ਸਤਿ ਸ਼੍ਰੀ ਅਕਾਲ, Hamdard T V ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਕਿਸ ਦੇ ਸਿਰ ਸਜੇਗਾ ਤਾਜ ਪ੍ਰੋਗਰਾਮ ਦੇ ਵਿੱਚ ਮੈਂ ਕਵਿਤਾ ਸਵਾਗਤ ਕਰਦੀ ਹਾਂ। ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ, ਸਮਾਂ ਬੇਹੱਦ ਨਜ਼ਦੀਕ ਆ ਰਿਹਾ। ਅਜਿਹੇ ਦੇ ਵਿੱਚ ਦਲ ਬਦਲੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਉਮੀਦਵਾਰਾਂ ਜੋ ਆ ਉਹਨਾਂ ਦਾ ਐਲਾਨ ਕੀਤਾ ਜਾ ਰਿਹਾ ਤੇ ਨਾਲ ਹੀ ਵਰਕਰਸ ਜਿਹੜੇ ਨੇ, ਜਿਹੜੇ ਲੀਡਰਸ ਨੇ, ਜਿਹੜੇ ਨੇਤਾ ਨੇ, ਉਹਨਾਂ ਦੇ ਵੱਲੋਂ ਪਾਰਟੀਆਂ ਬਦਲੀਆਂ ਜਾ ਰਹੀਆਂ ਨੇ। ਅਜਿਹੇ ਦੇ ਵਿੱਚ ਲੋਕਾਂ ਨੂੰ ਬਹੁਤ ਕਨਫਿਊਜ਼ਨ ਜੋ ਹੈ ਕ੍ਰੀਏਟ ਹੋ ਰਹੀ ਹੈ। ਇਸ ਮੁੱਦੇ ਤੇ ਅਸੀਂ ਵਿਚਾਰ ਵਟਾਂਦਰਾ ਕਰਾਂਗੇ। ਇਸ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਚਰਨ ਕਮਲ ਸਿੰਘ ਮਾਨ। ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Hamdard T V ਦੇਖ ਰਹੇ ਸਾਰੇ ਦਰਸ਼ਕਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਤੰਦਰੁਸਤ ਹੋ ਤੇ ਚੜ੍ਹਦੀ ਕਲਾ ਚੋਂ। ਜੀ,
ਤਾਂ ਲਗਾਤਾਰ ਪਾਰਟੀਆਂ ਦੇ ਵੱਲੋਂ ਪਾਰਟੀਆਂ ਬਦਲੀਆਂ ਜਾ ਰਹੀਆਂ ਨੇ।
ਜੀ ਜੀ
ਅਜਿਹਾ ਇਸ ਲਈ ਕਿਉਂਕਿ ਜਿਨ੍ਹਾਂ ਦਾ ਸਫ਼ਰ ਹੀ ਇੱਕ ਪਾਰਟੀ ਤੋਂ ਹੋਇਆ ਹੈ, ਉਸ ਤੋਂ ਬਾਅਦ ਹੁਣ ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ, ਅਜਿਹੇ ਦੇ ਵਿੱਚ ਉਹਨਾਂ ਦੇ ਵੱਲੋਂ ਪਾਰਟੀ ਬਦਲ ਦਿੱਤੀ ਜਾ ਰਹੀ ਹੈ।
ਜੀ ਜੀ
ਹਾਲਾਂਕਿ ਇਸ ਨੂੰ ਲੈ ਕੇ ਸਾਨੂੰ ਸਾਰਿਆਂ ਨੂੰ ਪਤਾ ਹੈ, ਲੇਕਿਨ ਜੋ ਆਮ ਜਨਤਾ ਦੀ ਅਸੀਂ ਗੱਲ ਕਰੀਏ ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਕਨਫਿਊਜ਼ਨ ਕ੍ਰੀਏਟ ਹੋ ਰਹੀ ਹੈ ਕਿ ਆਖਿਰ ਇਹ ਤਾਂ Congress ਦਾ ਪਾਰਟੀ ਸੀ, Congress ਦੇ ਵਿੱਚ ਲੀਡਰ ਹੈ ਜਾਂ ਵਰਕਰ ਹੈ, ਤੇ ਹੁਣ ਅਸੀਂ ਮਤਲਬ ਉਹਨਾਂ ਨੂੰ ਪਤਾ ਵੀ ਨਹੀਂ ਹੈ ਕਿ ਇਹ ਬੀਜੇਪੀ ਦੇ ਵਿੱਚ ਜੁਆਇਨ ਕਰ ਚੁੱਕੇ ਨੇ।
ਜੀ ਜੀ
ਤਾਂ ਅਸੀਂ ਇਸ ਉੱਤੇ ਗੱਲਬਾਤ ਕਰਾਂਗੇ ਕਿ ਲੋਕਾਂ ਦੀ ਇਸ ਦੇ ਉੱਪਰ ਕੀ ਰਾਏ ਹੈ ਤੇ ਲੋਕਾਂ ਨੂੰ ਕੀ ਲੱਗਦਾ ਹੈ ਕਿ ਜੋ ਹੁਣ ਦਲ ਬਦਲੀ ਦਾ ਸਿਲਸਿਲਾ ਜਾਰੀ ਹੈ, ਜਿਸ ਕਰਕੇ ਦਲ ਬਦਲੀ ਕੀਤੀ ਜਾ ਰਹੀ ਹੈ, ਕਿ ਉਹ ਪੂਰਾ ਹੋ ਸਕੂਗਾ? ਜਿਸ ਮੰਤਵ ਦੇ ਨਾਲ ਬਦਲੀ ਜਿਹੜੀ ਹੈਗੀ ਕੀਤੀ ਜਾ ਰਹੀ ਹੈ, ਕਿਹੋ ਜਿਹਾ ਅਸਰ ਪਵੇਗਾ?
ਜੀ। ਦੇਖੋ ਕਵਿਤਾ, ਸਭ ਤੋਂ ਪਹਿਲਾਂ ਤਾਂ ਇਹ ਆਪਾਂ ਬੜਾ ਮੈਂ ਦਰਸ਼ਕਾਂ ਨੂੰ ਅਪੀਲ ਕਰਨੀ ਚਾਹੂੰਗਾ ਵੀ ਅੱਜ ਦੇ ਜਿਹੜੇ ਇਸ ਟੌਪਿਕ ਤੇ ਆਪਾਂ ਗੱਲ ਕਰਨ ਜਾ ਰਹੇ ਹਾਂ, ਇਹ ਲੋਕਾਂ ਨਾਲ ਜੁੜਿਆ ਹੋਇਆ ਤੇ ਬੜਾ ਦਿਲਚਸਪ ਤੇ ਕਹਿ ਲਓ ਵੀ ਇੰਟਰਸਟਿੰਗ ਟੌਪਿਕ ਤੇ ਆਪਾਂ ਗੱਲ ਕਰਾਂਗੇ, ਕਿਉਂਕਿ ਦੇਖੋ ਪੰਜਾਬ ਦੀ ਸਿਆਸਤ ਇਸ ਸਮੇਂ ਪੂਰੀ ਗਰਮਾਈ ਹੋਈ ਹੈ। ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ, ਸਾਰੀਆਂ ਰਵਾਇਤੀ ਸਿਆਸੀ ਪਾਰਟੀਆਂ ਆਪੋ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਰਹੀਆਂ ਨੇ। ਤੇ ਜਿਹੜਾ ਜਿਵੇਂ ਤੁਸੀਂ ਹੁਣ ਦਲ ਬਦਲੂਆਂ ਦੀ ਗੱਲ ਕੀਤੀ ਹੈ, ਤਾਂ ਦਲ ਬਦਲੂਆਂ ਦਾ ਤਾਂ ਉਹ ਹਾਲ ਦੇਖ ਲਓ ਵੀ ਜਿਵੇਂ ਬਰਸਾਤੀ ਮੌਸਮ ਦੇ ਵਿੱਚ ਡੱਡੂ ਛੜੱਪੇ ਵੱਜਦੇ ਹੁੰਦੇ ਨੇ, ਵੀ ਡੱਡੂ ਕਦੇ ਇੱਧਰ ਛੜੱਪਾ ਮਾਰ ਕੇ ਕਦੇ ਉੱਧਰ ਛੜੱਪਾ ਮਾਰ ਕੇ, ਉਹ ਮਤਲਬ ਸਿਆਸੀ ਲੀਡਰਾਂ ਦਾ ਹਾਲ ਹੋਇਆ ਹੋਇਆ।
ਜੀ
ਤੇ ਲੋਕ ਬੜੇ ਸਿਆਣੇ ਹੋਏ ਨੇ, ਜਿਹੜੀਆਂ ਵੱਖ-ਵੱਖ ਲੋਕਾਂ ਦੇ ਵਿੱਚ ਚਰਚਾਵਾਂ ਛਿੜੀਆਂ ਹੋਈਆਂ ਨੇ, ਉਹ ਚਰਚਾ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਆਪਾਂ ਇਸ ਟੌਪਿਕ ਦੇ ਉੱਪਰ ਗੱਲਬਾਤ ਕਰਨੀ ਆ।
ਜੀ।
ਜਿਵੇਂ ਤੁਸੀਂ ਗੱਲਬਾਤ ਕੀਤੀ ਹੈ ਵੀ ਇੱਕ ਸਿਆਸੀ ਲੀਡਰ ਦਸ ਵੀਹ ਸਾਲ ਤੋਂ, ਕਿੰਨੇ ਦਹਾਕਿਆਂ ਤੋਂ ਇੱਕ ਪਾਰਟੀ ਦੇ ਨਾਲ ਜੁੜਿਆ ਹੋਇਆ, ਦੋ ਦਹਾਕੇ ਆਪਾਂ ਮੰਨ ਕੇ ਚੱਲਦੇ ਹਾਂ।
ਜੀ।
ਫੋਰ ਐਗਜ਼ਾਮਪਲ ਦੇ ਤੌਰ ਤੇ ਆਪਾਂ ਮਹਾਰਾਣੀ ਪਰਨੀਤ ਕੌਰ ਦੀ ਚਲੋ ਆਪਾਂ ਗੱਲ ਕਰ ਲੈਂਦੇ ਹਾਂ, ਐਗਜ਼ਾਮਪਲ ਦੇ ਨਾਲ ਆਪਾਂ ਗੱਲ ਕਰਦੇ ਹਾਂ।
ਜੀ
ਹੁਣ ਮਹਾਰਾਣੀ ਪਰਨੀਤ ਕੌਰ ਦਾ ਪਰਿਵਾਰ ਆ ਜਿਹੜਾ ਕੈਪਟਨ ਅਮਰਿੰਦਰ ਸਿੰਘ, ਮੁੱਖ ਮੰਤਰੀ ਰਹਿ ਚੁੱਕੇ ਨੇ, ਕੱਟੜ ਕਾਂਗਰਸੀ ਪਰਿਵਾਰ ਹੈ ਉਹ, ਬੱਲੇ ਬੜੇ ਲੰਮੇ ਸਮੇਂ ਤੋਂ Congress ਦੇ ਨਾਲ ਜੁੜੇ ਹੋਏ ਨੇ ਤੇ ਉੱਥੇ ਇਲਾਕੇ ਦੇ ਵਿੱਚ ਇਹਨਾਂ ਦਾ ਪੂਰਾ ਚੰਗਾ ਮਤਲਬ ਰਸੂਖ ਆ, ਪ੍ਰਭਾਵ ਹੈ।
ਜੀ ਜੀ
ਆਬਵੀਅਸਲੀ ਰਾਜਿਆਂ ਦਾ ਖਾਨਦਾਨ ਹੈ ਇਹਨਾਂ ਦਾ, ਹੁਣ ਸੀਐਮ ਵੀ ਰਹਿ ਚੁੱਕੇ ਨੇ, ਧਨਾਢ ਨੇ, ਚੰਗਾ ਰਸੂਖ ਹੈ, ਤਾਂ ਲੋਕਾਂ ਦੇ ਵਿੱਚ ਪੂਰੀ ਇਹਨਾਂ ਦੀ ਮਤਲਬ ਠੁੱਕ ਹੈ।
ਹੂੰ ਜੀ
ਤੇ ਹੁਣ ਚੱਕਰ ਇਹ ਆ ਵੀ ਹੁਣ ਭਾਜਪਾ ਜੁਆਇਨ ਕਰ ਲਈ ਹੈ ਕੈਪਟਨ ਅਮਰਿੰਦਰ ਸਿੰਘ ਨੇ ਵੀ ਤੇ ਮਹਾਰਾਣੀ ਪ੍ਰਨੀਤ ਕੌਰ ਹੋਣਾ ਨੇ ਵੀ।
ਜੀ ਜੀ
ਹੁਣ ਲੋਕਾਂ ਨੂੰ ਤਾਂ ਭੱਬਲ ਭੂਸੇ ਪਏ ਹੋਣੇ। ਹੁਣ ਤੁਸੀਂ ਇੱਕ ਗੱਲ ਦੇਖੋ, ਇੱਕ ਪਿੰਡ ਦਾ ਵੋਟਰ ਹੈ ਜਿਹੜਾ, ਛੋਟੇ ਸ਼ਹਿਰ ਦਾ ਵੋਟਰ ਹੈ, ਜਾਂ ਇੱਕ ਪਿੰਡ ਦੀ ਕੋਈ ਆਪਣੀ ਬੀਬੀ ਲਾ ਲਓ, ਭੈਣ ਲਾ ਲਓ, ਕੋਈ ਮਾਤਾ ਲਾ ਲਓ, ਠੀਕ ਹੈ ਜੀ, ਉਹਨੂੰ ਤਾਂ ਇਹੀ ਪਤਾ ਵੀ ਇਹ ਕੈਪਟਨ ਪਰਿਵਾਰ ਹੈ ਜਿਹੜਾ Congress ਨਾਲ ਜੁੜਿਆ ਹੋਇਆ।
ਹਾਂਜੀ ਜੀ
ਉਹ ਤਾਂ ਹਾਲੇ ਵੀ ਇਹੀ ਸੋਚਦੇ ਹੋਣਗੇ ਵੀ ਇਹ Congress ਨਾਲ Congress ਦੇ ਨਾਲ ਹੀ ਜੁੜੇ ਹੋਏ ਨੇ।
ਜੀ ਬਿਲਕੁਲ
ਮਤਲਬ ਕਹਿਣ ਦਾ ਇਹ ਹੈ ਵੀ ਜਿਹੜੇ ਪਿੰਡਾਂ ਵਾਲੇ ਸਾਡੇ ਲੋਕ ਨੇ, ਭੋਲੇ ਲੋਕ ਨੇ, ਉਹ ਤਾਂ ਹਾਲੇ ਵੀ ਭੱਬਲ ਭੂਸੇ 'ਚ ਨੇ, ਕਿਉਂਕਿ ਇਹਨਾਂ ਦੀ ਜਿਹੜੀ ਸਿਆਸਤ ਖੇਡੀ ਜਾ ਰਹੀ ਹੈ ਉਹ ਵਿਚਾਰੇ ਪਿੰਡਾਂ ਵਾਲੇ ਲੋਕਾਂ ਨੂੰ ਥੋੜੀ ਸਮਝ ਲੱਗ ਰਹੀ ਹੈ ਵੀ ਇਹ ਕਿੱਧਰੋਂ ਪਾਰਟੀ ਬਦਲ ਕੇ ਕਿੱਧਰ ਨੂੰ ਜਾ ਰਹੇ ਨੇ, ਕਿਹੜੀ ਪਾਰਟੀ ਛੱਡਤੀ, ਕਿਹੜੀ ਜੁਆਇਨ ਕਰ ਲਈ।
ਜੀ ਜੀ ਜੀ
ਬਹੁਤੇ ਲੋਕਾਂ ਨੂੰ ਤਾਂ ਕਈ ਪਾਰਟੀਆਂ ਦਾ ਵਿਚਾਰੀਆਂ ਦਾ ਪਤਾ ਵੀ ਨਹੀਂ ਹੈਗਾ ਹਜੇ। ਐਡੇ ਲੋਕ ਸਾਲੇ ਸਾਡੇ ਪੰਜਾਬ ਦੇ ਵਿੱਚ ਕਈ ਭੋਲੇ ਲੋਕ ਨੇ, ਪਿੰਡਾਂ ਵਾਲੇ ਲੋਕ ਨੇ ਜਿਹੜੇ, ਤੇ ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ ਹੈਗਾ ਵੀ ਇਹ Congress ਛੱਡ ਕੇ ਭਾਈ ਹੁਣ ਭਾਜਪਾ 'ਚ ਜੁਆਇਨ ਕਰ ਲਈ ਹੈ।
ਬਿਲਕੁਲ ਹਾਂਜੀ ਜੀ
ਸੋ ਇਸ ਗੱਲ ਕਰਕੇ ਇਹ ਲੋਕਾਂ ਦੇ ਵਿੱਚ ਜਿਹੜੇ ਭੁਲੇਖੇ ਪੈਣੇ ਨੇ ਹੁਣ ਲੋਕਾਂ ਨੂੰ ਬਹੁਤ, ਕਿਉਂਕਿ ਜਿਵੇਂ ਆਪਾਂ ਹੋਰ ਸੀਟ ਦੀ ਗੱਲ, ਹੁਣ ਰਵਨੀਤ ਬਿੱਟੂ ਦੀ ਗੱਲ ਕਰਦੇ ਹਾਂ। ਰਵਨੀਤ ਸਿੰਘ ਬਿੱਟੂ ਦਾ ਪਰਿਵਾਰ ਵੀ ਕੱਟੜ ਟਕਸਾਲੀ ਕਾਂਗਰਸੀ ਪਰਿਵਾਰ ਹੈ।
ਜੀ।
ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਉਹਨਾਂ ਦੇ ਉਹ ਮੁੱਖ ਮੰਤਰੀ ਰਹੇ ਨੇ ਪੰਜਾਬ ਦੇ, ਫਿਰ ਉਹਨਾਂ ਦੇ ਭਰਾ ਨੇ ਗੁਰਕੀਰਤ ਕੋਟਲੀ, ਉਹ ਵੀ ਮੰਤਰੀ ਰਹੇ, ਉਹਨਾਂ ਦੇ ਫਾਦਰ ਸਾਹਿਬ ਹੋ ਗਏ, ਫਿਰ ਆਪ ਰਵਨੀਤ ਬਿੱਟੂ Congress ਤੋਂ ਸਾਂਸਦ ਰਹੇ ਨੇ, ਤੇ ਹੁਣ ਭਾਜਪਾ 'ਚ ਛਾਲ ਮਾਰੀ ਹੈ।
ਜੀ
ਤੇ ਭਾਜਪਾ 'ਚ ਛਾਲ ਮਾਰਨ ਨਾਲ ਤੁਸੀਂ ਇਹ ਦੇਖੋ ਵੀ ਲੋਕਾਂ ਦਾ ਕਿਤੇ ਨਾ ਕਿਤੇ ਹੁਣ ਭੱਬਲ ਭੂਸੇ 'ਚ ਪਏ ਹੋਏ ਨੇ ਵੀ ਬਾਕੀ ਪਰਿਵਾਰ Congress 'ਚ ਤੁਰਿਆ ਫਿਰਦਾ, ਆਪ ਇਹ ਭਾਜਪਾ ਜੁਆਇਨ ਕਰ ਲਈ ਹੈ, ਤੇ ਦਲ ਬਦਲਦੀ ਸਾਰੇ ਤੇਵਰ ਵੀ ਐਂ ਚੇਂਜ ਕੀਤੇ, ਮਤਲਬ ਬਿਆਨ ਵੀ ਆਏ, ਜਦੇ ਸੀਐਮ ਚੰਨੀ ਨੂੰ ਵੀ ਘੇਰ ਲਿਆ, ਉਹ ਪ੍ਰਧਾਨ ਮੰਤਰੀ ਦੀ ਇੱਕ ਫੇਰੀ ਸੀਗੀ ਫਿਰੋਜ਼ਪੁਰ ਤੇ, ਉਹ ਤੇ ਘੇਰ ਲਿਆ, ਉਹ ਕਹਿੰਦੇ ਸਾਰਾ ਇਹ ਕੀਤਾ ਕਰਾਈ ਮੁੱਖ ਮੰਤਰੀ ਚੰਨੀ ਦਾ, ਵੀ ਇਹ ਜਿਹੜਾ ਵਿਰੋਧ ਹੋਇਆ ਵੀ ਨਹੀਂ, ਜੇ ਵਿਰੋਧ ਚੰਨੀ ਸਾਹਿਬ ਨਾ ਕਰਵਾਉਂਦੇ ਤਾਂ ਬਹੁਤ ਵੱਡੇ ਜਿਹੜੇ ਤੋਹਫੇ ਕਹਿ ਲਓ ਜਾਂ ਬਹੁਤ ਵੱਡੇ ਐਲਾਨ ਨੇ ਉਹ ਪੀਐਮ ਨਰਿੰਦਰ ਮੋਦੀ ਸਾਹਿਬ ਨੇ ਕਰਕੇ ਜਾਣੇ ਸੀ ਪੰਜਾਬ ਦੇ ਲਈ।
ਬਿਲਕੁਲ ਬਿਲਕੁਲ ਜੀ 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 ਜੀ
ਤੁਸੀਂ ਦੇਖੋ ਵੀ ਇਹ ਸਿਆਸਤ ਹੈ, ਥੋੜੀ ਜਿਹੀ ਮਤਲਬ ਗਹਿਰਾਈ ਨਾਲ ਸਮਝਣ ਦੀ ਲੋੜ ਆ ਵੀ ਦਲ ਬਦਲਿਆ ਨਹੀਂ। ਤੁਸੀਂ ਇਹ ਵੀ ਚੀਜ਼ ਮੈਂ ਨਾਲ ਐਡ ਆਨ ਕਰੂੰਗਾ ਵੀ ਕਿਤੇ ਤੁਸੀਂ Congress ਦਾ ਬਿੱਲਾ ਲਾ ਕੇ ਫਿਰਦੇ ਸੀ, ਹੁਣ ਤੁਸੀਂ ਕਮਲ ਦਾ ਫੁੱਲ ਭਾਜਪਾ ਦਾ, ਤਾਂ ਲੋਕਾਂ ਨੂੰ ਤਾਂ ਕਿਤੇ ਨਾ ਕਿਤੇ ਚਰਚਾ ਇਹ ਛਿੜੀ ਹੋਈ ਹੈ ਵੀ ਅਸੀਂ ਹੁਣ ਯਕੀਨ ਕਿਹਦੇ ਤੇ ਕਰੀਏ।
ਬਿਲਕੁਲ ਜੀ
ਵੀ ਹੁਣ ਰਵਨੀਤ ਬਿੱਟੂ ਪਹਿਲਾਂ ਤਾਂ ਭਾਜਪਾ ਨੂੰ ਮਾੜਾ ਕਹਿੰਦਾ ਸੀ, ਹੁਣ ਇਹ ਉਹਨੂੰ Congress ਨੂੰ ਮਾੜਾ ਕਹਿ ਰਿਹਾ, ਵੀ ਇਹਨਾਂ ਤੇ ਭਰੋਸਾ ਕਿਵੇਂ ਬਣੂਗਾ?
ਜੀ
ਹੁਣ ਲੋਕਾਂ ਲਈ ਸਭ ਤੋਂ ਵੱਡਾ ਸਵਾਲ ਹੈ ਜਿਹੜਾ ਉਹਨਾਂ ਦੇ ਜ਼ਿਹਨ 'ਚ ਚੱਲ ਰਿਹਾ। ਜੇ ਤੁਸੀਂ ਕਿਸੇ ਸੱਥ 'ਚ ਜਾਓ, ਕਿਤੇ ਬੈਠੋ ਜਾਂ ਗੱਲ ਕਰੋ, ਤਾਂ ਚਰਚਾ ਇਹੀ ਛਿੜੀ ਹੋਈ ਹੈ ਵੀ ਇਹਨਾਂ ਉਮੀਦਵਾਰਾਂ ਤੇ ਜਾਂ ਲੀਡਰਾਂ ਤੇ ਭਰੋਸਾ ਕਿਵੇਂ ਜਤਾਇਆ ਜਾਵੇ, ਵੀ ਜਿਹੜਾ ਵੀਹ ਸਾਲ ਤੀਹ ਸਾਲ ਜਿਹਦੇ ਪਰਿਵਾਰ ਨੇ ਇੱਕ ਪਾਰਟੀ ਦੇ ਵਿੱਚ ਸਾਰੀ ਜ਼ਿੰਦਗੀ ਲੰਘਾਤੀ, ਮਤਲਬ ਹੁਣ ਜਿਵੇਂ ਮਰਹੂਮ ਮੁੱਖ ਮੰਤਰੀ ਨੇ, ਉਹਨਾਂ ਦੀ ਅਸੈਸੀਨੇਸ਼ਨ ਵੀ ਹੋ ਗਿਆ, ਪਰਿਵਾਰ ਦੇ ਕਈ ਜੀ ਵੀ ਗਵਾ ਲਏ।
ਜੀ ਜੀ
ਉਸ ਤੋਂ ਬਾਅਦ ਉਹ ਪਾਰਟੀ ਛੱਡ ਕੇ ਬਾਕੀ ਪਰਿਵਾਰ Congress 'ਚ ਤੁਰਿਆ ਫਿਰਦਾ, ਆਪ ਰਵਨੀਤ ਬਿੱਟੂ ਹੁਣ ਭਾਜਪਾ 'ਚ ਜੁਆਇਨ ਕਰ ਲਈ ਹੈ।
ਜੀ ਜੀ
ਸੋ ਇਹ ਵੱਡੇ ਭੁਲੇਖਾ ਜਿਹੜਾ ਲੋਕਾਂ ਦੇ ਮਨਾਂ ਦੇ ਵਿੱਚ ਚੱਲ ਰਿਹਾ ਤੇ ਲੋਕਾਂ ਨੂੰ ਸਮਝ ਨਹੀਂ ਆ ਰਹੀ ਵੀ ਹੁਣ ਯਕੀਨ ਕਿਹਦੇ ਤੇ ਕਰੀਏ। ਸੁਸ਼ੀਲ ਰਿੰਕੂ ਦੀ ਗੱਲ ਕਰਦੇ ਆ, ਸੁਸ਼ੀਲ ਰਿੰਕੂ ਨੂੰ ਤਾਂ ਸਿਰਾ ਹੀ ਕਰਿਆ ਹੋਇਆ, ਮਤਲਬ ਉਹਨਾਂ ਨੇ ਤਾਂ ਸਾਰੇ ਰਿਕਾਰਡ ਹੀ ਤੋੜਤੇ। ਪਹਿਲਾਂ Congress, ਠੀਕ ਹੈ ਜੀ, Congress ਤੋਂ ਬਾਅਦ ਆਮ ਆਦਮੀ ਪਾਰਟੀ 'ਚ ਛਾਲ ਮਾਰੀ। ਤੁਸੀਂ ਦੇਖੋ ਆਮ ਆਦਮੀ ਪਾਰਟੀ 'ਚ ਜਿਮਨੀ ਚੋਣ ਜਿੱਤ ਵੀ ਗਏ, ਸਾਂਸਦ ਬਣ ਗਏ।
ਜੀ
ਉਧਰੋਂ ਜਿੱਤਣ ਤੋਂ ਬਾਅਦ ਹੁਣ ਜੇ ਲੋਕ ਸਭਾ ਚੋਣਾਂ 'ਚ ਉਹਨਾਂ ਉਹਨਾਂ ਦਾ ਇਨਾਮ ਵੀ ਐਲਾਨ ਕਰਤਾ ਸੀ ਵੀ ਜਲੰਧਰ ਸੀਟ ਤੋਂ ਭਾਈ ਸੁਸ਼ੀਲ ਕੁਮਾਰ ਰਿੰਕੂ ਚੋਣ ਲੜਨਗੇ।
ਜੀ ਹਾਂਜੀ
ਉਹਨਾਂ ਨੇ ਤਾਂ ਜਮਾਂ ਹੀ ਮਤਲਬ ਜ਼ੁਲਮ ਢਾਇਆ ਤੇ ਨਾਮ ਐਲਾਨਿਆ ਹੋਇਆ, ਛਾਲ ਮਾਰ ਕੇ ਭਾਜਪਾ 'ਚ।
ਜੀ। ਮੈਂ ਇੱਥੇ ਇਹ ਪੁੱਛਣਾ ਚਾਹਾਂਗੀ, ਜਿਵੇਂ ਸੁਸ਼ੀਲ ਰਿੰਕੂ ਪਹਿਲਾਂ Congress ਦੇ ਵਿੱਚ ਸੀ, ਫਿਰ ਆਪ 'ਚ ਚਲੇ ਗਏ, ਹੁਣ ਬੀਜੇਪੀ 'ਚ ਚਲੇ ਗਏ ਤੇ ਬਿਆਨਬਾਜ਼ੀਆਂ ਵੀ ਉਸੇ ਤਰੀਕੇ ਦੇ ਨਾਲ ਚੇਂਜ ਹੋਈਆਂ, ਤਾਂ ਕੀ ਲੱਗਦਾ ਹੈ ਕਿ ਇਸ ਵਾਰੀ ਸੁਸ਼ੀਲ ਰਿੰਕੂ ਦਾ ਬਣੂਗਾ ਕੀ?
ਜੀ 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 ਜੀ
ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਇੱਕ ਇਮੇਜ ਕ੍ਰੀਏਟ ਹੁੰਦੀ ਹੈ ਨਾ, ਇਮੇਜ ਕ੍ਰੀਏਟ ਹੋਈ ਹੈ, ਕੀ ਬਣੂਗਾ ਸੁਸ਼ੀਲ ਰਿੰਕੂ ਦਾ?
ਜੀ ਤੁਸੀਂ ਇਹ ਦੇਖੋ ਵੀ ਲੋਕ ਤਾਂ ਹੁਣ ਨਾ ਮਤਲਬ ਇੰਨੇ ਕੱਕੇ ਪਏ ਨੇ, ਲੋਕ ਵੀ ਪੂਰੇ ਤਿਆਰ ਹੋਏ ਹੋਏ ਨੇ, ਜਿਵੇਂ ਇਹ ਸਿਆਸਤ ਖੇਡਦੇ ਨੇ ਲੋਕ ਵੀ ਕਈ ਮਤਲਬ ਇਹ ਚੀਜ਼ਾਂ ਵੀ ਦੇਖਣ ਨੂੰ ਮਿਲਦੀਆਂ ਨੇ, ਕਈ ਵਾਰ ਉੱਪਰੋਂ ਉੱਪਰੋਂ ਕਹਿ ਦਿੰਦੇ ਨੇ ਵੀ ਹਾਂ ਹਾਂ ਤੈਨੂੰ ਵੋਟ ਪਾਵਾਂਗੇ, ਅੰਦਰ ਜਾ ਕੇ ਬਟਨ ਕਿਸੇ ਹੋਰ ਦਾ ਦੱਬੇ ਆਉਂਦੇ ਨੇ।
ਜੀ ਬਿਲਕੁਲ।
ਤੇ ਉੱਪਰ ਜੀ ਇਹ ਵੀ ਦੇਖਣ ਨੂੰ ਮਿਲਦਾ ਕਈ ਵਾਰ ਨਾਲ ਫਿਰਦੇ ਹੁੰਦੇ ਨੇ, ਨਾਲ ਫਿਰਦੇ ਤੁਰਦੇ ਫਿਰਦੇ ਵੀ ਜਿਹੜੇ ਸੱਜੇ ਖੱਬੇ ਹੁੰਦੇ ਨੇ ਲੀਡਰਾਂ ਦੇ ਨਾਲ, ਉਹ ਵੀ ਜਾ ਕੇ ਵੋਟ ਕਿਤੇ ਹੋਰ ਭੁਗਤਾਏ ਆਉਂਦੇ ਨੇ ਜਾ ਕੇ।
ਜੀ
ਸੋ ਲੋਕ ਬਹੁਤ ਸਿਆਣੇ ਹੋਏ ਹੋਏ ਨੇ, ਪਰ ਇਹਨਾਂ ਨਤੀਜਾ ਜਿਹੜਾ ਇਹ ਵੀ ਹੋ ਸਕਦਾ ਵੀ ਲੋਕ ਇਸ ਵਾਰ ਦਲ ਬਦਲੂਆਂ ਨੂੰ ਸਬਕ ਸਿਖਾ ਦੇਣ।
ਬਿਲਕੁਲ।
ਚਰਚਾ ਇਹ ਚੱਲ ਰਹੀ ਹੈ ਲੋਕਾਂ ਦੇ ਵਿੱਚ, ਪੂਰੀ ਚਰਚਾ ਚੱਲ ਰਹੀ ਹੈ, ਕਿਉਂਕਿ ਦੇਖੋ ਪਿਛਲੀਆਂ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ, ਕਿਸੇ ਨੂੰ ਲੱਗਦਾ ਸੀਗਾ ਵੀ ਸੁਖਬੀਰ ਸਿੰਘ ਬਾਦਲ, ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਨਵਜੋਤ ਸਿੰਘ ਸਿੱਧੂ, ਸੀਐਮ ਆਪਣੇ ਚਰਨਜੀਤ ਸਿੰਘ ਚੰਨੀ, ਵੱਡੇ ਦਿੱਗਜ ਲੀਡਰ, ਵੀ ਇਹਨਾਂ ਨੂੰ ਕੋਈ ਹਰਾ ਦੂਗਾ?
ਜੀ ਹੂੰ ਹੂੰ ਬਿਲਕੁਲ।
ਤੁਸੀਂ ਇੰਪੋਸੀਬਲ ਲੱਗਦਾ ਸੀ ਨਾ ਵੀ ਇਹ ਨਹੀਂ ਕਦੇ ਹਾਰ ਸਕਦੇ।
ਹੂੰ ਰੁਤਬਾ ਵੀ ਜੀ।
ਚੰਗਾ ਮਤਲਬ ਇਹਨਾਂ ਦਾ ਰੁਤਬਾ ਏ, ਪੁਰਾਣਾ ਪੋਲੀਟੀਕਲ ਐਕਸਪੀਰੀਅੰਸ ਆ, ਪਰ ਲੋਕਾਂ ਨੇ ਮਾਂਜ ਕੇ ਰੱਖਤੇ।
ਬਿਲਕੁਲ।
ਸੋ ਲੋਕਾਂ ਦੀ ਅਦਾਲਤ, ਲੋਕ ਸਭ ਤੋਂ ਬਲਵਾਨ ਨੇ। ਲੋਕਾਂ ਨੂੰ ਕਿਹੜੀ ਗੱਲ ਤੁਹਾਡੀ ਚੰਗੀ ਲੱਗ ਜਾਣੀ ਹੈ, ਕਿਹੜੀ ਗੱਲ ਉਹਨਾਂ ਦੇ ਇਮੋਸ਼ਨਸ ਨੂੰ ਚੰਗੀ ਲੱਗ ਜਾਣੀ ਹੈ, ਕਿਹੜੀ ਗੱਲ ਉਹਨਾਂ ਨੂੰ ਟ੍ਰਿਗਰ ਕਰ ਜਾਣੀ ਹੈ।
ਜੀ
ਬਸ ਚੰਗੀ ਲੱਗੀ ਨਹੀਂ ਤੇ ਬਸ ਫਿਰ ਤਾਂ ਇਤਿਹਾਸ ਸਿਰਜਿਆ ਜਾਂਦਾ।
ਬਿਲਕੁਲ
ਹੁਣ ਬਦਲਾਅ ਦੇ ਨਾਮ ਤੇ ਆਮ ਆਦਮੀ ਪਾਰਟੀ ਨੂੰ ਜਿਤਾਇਆ, ਤਾਂ ਹੁਣ ਤੁਸੀਂ ਇਹ ਵੀ ਦੇਖੋ ਉਹਨਾਂ ਦਾ ਵੀ ਵਿਰੋਧ ਹੋ ਰਿਹਾ, ਠੀਕ ਹੈ ਨਾ।
ਬਿਲਕੁਲ।
ਸੋ ਇਸ ਗੱਲ ਕਰਕੇ ਬੰਦਾ ਉਹੀ ਜਿੱਤੂਗਾ ਜਾਂ ਉਮੀਦਵਾਰ ਉਹੀ ਜਿੱਤੂਗਾ ਜਿਹੜਾ ਆਪਣੇ ਵਜੂਦ ਤੇ, ਆਪਣੇ ਰਸੂਖ ਤੇ, ਸਟੈਂਡ ਤੇ ਕਾਇਮ ਰਹੂਗਾ।
ਜੀ।
ਤੇ ਹੁਣ ਲੋਕ ਇਸ ਚੀਜ਼ ਨੂੰ ਬਹੁਤ ਮਾੜਾ ਮੰਨਦੇ ਨੇ, ਇਹ ਲੋਕਾਂ ਦੀਆਂ ਚਰਚਾਵਾਂ ਨੇ। ਲੋਕ ਇਹ ਮੰਨਦੇ, ਅਗਲਾ ਕਹਿੰਦਾ ਜਿਹੜਾ ਵੀਹ ਸਾਲ ਪਾਰਟੀ ਦਾ ਨਹੀਂ ਹੋਇਆ ਹੈਗਾ ਉਹ ਸਾਡਾ ਸਕਾ ਕਿੱਥੋਂ ਹੋ ਜਾਊਗਾ।
ਜੀ ਜੀ ਜੀ
ਅੱਜ ਇਹ ਪਹਿਲਾਂ ਉਹ ਪਾਰਟੀ ਨੂੰ ਮਾੜਾ ਕਹਿੰਦਾ ਸੀ, ਅੱਜ ਇਹ ਉਹ ਪਾਰਟੀ ਨੂੰ ਮਾੜਾ ਕਹਿੰਦਾ, ਕੱਲ੍ਹ ਨੂੰ ਇਹਦਾ ਕੀ ਯਕੀਨ ਹੈ ਇਹ ਛੜੱਪਾ ਮਾਰ ਕੇ ਕਿਸੇ ਹੋਰ ਪਾਰਟੀ 'ਚ ਚਲੇ ਜਾਵੇ।
ਬਿਲਕੁਲ।
ਸਮਝ ਰਹੇ ਹੋ ਨਾ ਗੱਲ? ਸੋ ਇਸ ਗੱਲ ਕਰਕੇ ਲੋਕਾਂ ਦੇ ਵਿੱਚ ਇਹ ਬੜੀ ਇੱਕ ਕਹਿ ਲਓ ਕਨਫਿਊਜ਼ਨ ਕ੍ਰੀਏਟ ਹੋਈ ਹੋਈ ਹੈ, ਪਰ ਲੋਕ ਕਿਤੇ ਨਾ ਕਿਤੇ ਇਹਦਾ ਵੀ ਹੱਲ ਲੱਭਣਗੇ, ਕਿਉਂਕਿ ਹੁਣ ਸੋਸ਼ਲ ਮੀਡੀਆ ਦਾ ਯੁੱਗ ਹੈ, ਲੋਕ ਅਵੇਅਰ ਨੇ, ਲੋਕ ਕਿਤੇ ਨਾ ਕਿਤੇ ਸਾਰੀਆਂ ਚੀਜ਼ਾਂ ਨੂੰ ਐਨਾਲਿਸਿਸ ਕਰਨ ਤੋਂ ਬਾਅਦ ਹੀ ਜਿਹੜਾ ਆਪਣਾ ਕੀਮਤੀ ਵੋਟ ਆ ਪਾਉਣਗੇ।
ਬਿਲਕੁਲ ਜੀ।
ਬਾਕੀ ਮੈਂ ਦਰਸ਼ਕਾਂ ਨੂੰ ਫਿਰ ਤੋਂ ਅਪੀਲ ਕਰਨੀ ਚਾਹੂੰਗਾ, ਬੜਾ ਅਸੀਂ ਕਹਿ ਲਓ ਇੰਟਰਸਟਿੰਗ ਟੌਪਿਕ ਤੇ ਗੱਲ ਕਰ ਰਹੇ ਹਾਂ, ਤੁਹਾਡੀ ਕਮੈਂਟਾਂ ਦੀ ਸਾਨੂੰ ਬਹੁਤ ਲੋੜ ਹੈ।
ਜੀ।
ਤੁਸੀਂ ਕਮੈਂਟ ਕਰੋਗੇ, ਸਾਡੇ ਨਾਲ ਜੁੜੋਗੇ, ਸਾਨੂੰ ਵੀ ਹੌਸਲਾ ਮਿਲੂਗਾ ਤੇ ਤੁਹਾਡੇ ਕਮੈਂਟ ਅਸੀਂ ਨਾਲੋਂ ਨਾਲ ਲੋਕਾਂ ਦੀ ਕੀ ਰਾਏ ਆ, ਜਿਹੜੇ ਦਲ ਬਦਲੂ ਨੇ ਲੀਡਰ ਨੇ, ਜਾਂ ਲੋਕਾਂ ਦੇ ਵਿੱਚ ਜਿਹੜੀ ਆਵਾਮ ਦੇ ਵਿੱਚ ਚਰਚਾ ਚੱਲ ਰਹੀ ਹੈ ਵੀ ਵੀਹ ਵੀਹ ਤੀਹ ਤੀਹ ਸਾਲ ਇੱਕ ਪਾਰਟੀ ਦੇ ਨਾਲ ਜੁੜ ਕੇ ਫਿਰ ਛਾਲ ਮਾਰ ਕੇ ਉੱਧਰ ਚਲੇ ਗਏ, ਤਾਂ ਇਹਨਾਂ ਦਾ ਲੋਕਾਂ ਦੇ ਮਨਾਂ ਦੇ ਉੱਪਰ ਕੀ ਪ੍ਰਭਾਵ ਹੈ, ਕੀ ਇਹਨਾਂ ਨੂੰ ਲੋਕ ਮੂੰਹ ਲਾਉਣਗੇ, ਵੋਟ ਪਾਉਣਗੇ?
ਹੂੰ
ਸੋ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ, ਤੁਹਾਡੀ ਰਾਏ ਸਾਡੇ ਲਈ ਕੀਮਤੀ ਜ਼ਰੂਰੀ ਹੈ। ਤੇ ਮੇਰੀ ਅਪੀਲ ਇਹੀ ਹੈ, ਸ਼ੋਅ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਤੁਹਾਡੇ ਕਮੈਂਟ ਅਸੀਂ ਨਾਲੋਂ ਨਾਲ ਰੀਡ ਕਰਾਂਗੇ, ਤੁਹਾਡੇ ਸਹਿਯੋਗ ਦੀ ਸਾਨੂੰ ਲੋੜ ਹੈ। ਜੀ
ਜੀ ਬਿਲਕੁਲ। ਜਿਵੇਂ ਕਿ ਅਸੀਂ ਪ੍ਰੋਗਰਾਮ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਤੇ ਅੱਜ ਦਾ ਪ੍ਰੋਗਰਾਮ ਸਪੈਸ਼ਲ ਇਸ ਲਈ ਹੈ ਕਿਉਂਕਿ ਅਸੀਂ ਗੱਲ ਕਰ ਰਹੇ ਹਾਂ ਦਲ ਬਦਲੂਆਂ ਦੀ, ਤੇ ਉਹਨਾਂ ਨੂੰ ਲੈ ਕੇ ਤੁਹਾਡੀ ਰਾਏ ਕੀ ਹੈ।
ਜੀ
ਤੁਹਾਡੀ ਰਾਏ ਸਾਡੇ ਲਈ ਬੇਹੱਦ ਜ਼ਰੂਰੀ ਹੈ। ਤੁਹਾਡੀ ਆਪਣੀ ਰਾਏ ਕੀ ਹੈ ਉਹ ਸਾਨੂੰ ਦੱਸੋ ਕਿ ਤੁਸੀਂ ਕੀ ਸੋਚਦੇ ਹੋ, ਕਿਉਂਕਿ ਜਿਵੇਂ ਅਸੀਂ ਤੁਹਾਨੂੰ ਨਾਲ ਦੀ ਨਾਲ ਖਬਰ ਜ਼ਰੂਰ ਨਸ਼ਰ ਕਰਦੇ ਹਾਂ ਕਿ ਕਿਹੜੀ ਪਾਰਟੀ ਛੱਡ ਕੇ ਕਿਸ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਆ, ਕੋਈ ਵੀ ਉਮੀਦਵਾਰ ਹੋਵੇ ਜਾਂ ਫਿਰ ਕੋਈ ਵੀ ਇਸ ਦੇ ਵਿੱਚ ਵਰਕਰ ਹੋਵੇ, ਤਾਂ ਤੁਹਾਡੀ ਰਾਏ ਇੱਥੇ ਸਾਡੇ ਤੱਕ ਪਹੁੰਚਣੀ ਬਹੁਤ ਜ਼ਰੂਰੀ ਹੈ ਕਿ ਤੁਹਾਡੀ ਰਾਏ ਦੇ ਨਾਲ ਅਸੀਂ ਇਹ ਵੀ ਜੋ ਇਮੇਜ ਜੋ ਕ੍ਰੀਏਟ ਹੋ ਰਹੀ ਹੈ ਉਮੀਦਵਾਰਾਂ ਨੂੰ ਲੈ ਕੇ, ਵਰਕਰਸ ਨੂੰ ਲੈ ਕੇ, ਉਹ ਸਾਨੂੰ ਪਤਾ ਲੱਗ ਸਕੇ ਤੇ ਅਸੀਂ ਡਾਇਰੈਕਟ ਤੁਹਾਡੇ ਨਾਲ ਗੱਲਬਾਤ ਕਰ ਸਕੀਏ ਕਿ ਤੁਹਾਡੀ ਜੋ ਰਾਏ ਆ ਉਹ ਕੀ ਕਹਿੰਦੀ ਹੈ। ਤੇ ਅਸੀਂ ਅੱਗੇ ਵਧਦੇ ਹਾਂ, ਅਸੀਂ ਗੱਲ ਕਰਦੇ ਹਾਂ ਜੀ ਗੁਰਪ੍ਰੀਤ ਜੀਪੀ ਦੀ, ਜੋ ਕਿ Congress ਦੇ ਵਿੱਚ ਰਹੇ ਨੇ, ਕਾਫੀ ਲੰਬਾ ਵਕਫਾ ਜਿਹੜਾ ਹੈਗਾ ਉਹਨਾਂ ਨੇ ਬਤੀਤ ਕੀਤਾ ਉੱਥੇ, ਤੇ ਸਾਬਕਾ ਐਮਐਲਏ ਵੀ ਰਹੇ ਨੇ ਤੇ ਉਸ ਤੋਂ ਬਾਅਦ ਹੁਣ ਆਪ ਦੇ ਵਿੱਚ ਸ਼ਾਮਲ ਹੋ ਗਏ ਨੇ।
ਜੀ ਜੀ ਦੇਖੋ ਮੈਡਮ, ਇਹੀ ਉਹੀ ਗੱਲ ਸੈਂਟਰ ਪੁਆਇੰਟ ਉਹੀ ਆ ਗਿਆ ਨਾ। ਹੁਣ ਪਹਿਲਾਂ Congress ਨਾਲ ਜੁੜੇ ਰਹੇ, ਹੁਣ ਆਮ ਆਦਮੀ ਪਾਰਟੀ ਨਾਲ ਜੁੜ ਗਏ ਨੇ, ਤੇ ਹੁਣ ਲੋਕਾਂ ਦੇ ਵਿੱਚ ਤਾਂ ਪਹਿਲਾਂ ਇਹੀ ਸੀ ਨਾ ਵੀ ਇਹ ਯਾਰ ਕੱਟੜ ਕਾਂਗਰਸੀ ਹੈ, Congress ਦੇ ਨਾਲ ਜੁੜਿਆ ਰਿਹਾ, Congress ਦੀ ਪਹਿਲਾਂ ਬੱਲੇ ਬੱਲੇ, Congress ਦੀ ਮਤਲਬ ਜੀ ਤੋੜ ਪੂਰੀ ਐਨ ਪ੍ਰਸ਼ੰਸਾ ਕਰਨੀ ਹੈ, ਪੂਰੇ ਐਨ ਤਾਰੀਫਾਂ ਦੇ ਪੁਲ ਬੰਨਣੇ ਨੇ, ਤੇ ਉਹੀ Congress ਹੁਣ ਮਾੜੀ ਹੈ, ਠੀਕ ਹੈ ਨਾ।
ਜੀ। ਹੂੰ ਜੀ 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 ਹੂੰ
ਸੋ ਇਹ ਲੋਕਾਂ ਦੇ ਵਿੱਚ ਵੱਡਾ ਇਹਨੂੰ ਕਹਿ ਲਓ ਵੀ ਕਨਫਿਊਜ਼ਨ ਹੈ ਜਾਂ ਭੱਬਲ ਭੂਸੇ ਪੈਣੇ ਵਾਲੀ ਗੱਲ ਹੈ। ਤੇ ਲੋਕਾਂ ਦੇ ਵੱਡਾ ਸਵਾਲ ਇਹ ਹੈ ਲੋਕਾਂ ਦਾ ਵੀ ਲੋਕ ਇਹਨਾਂ ਨੂੰ ਅਸੈਪਟ ਕਰਨਗੇ ਜਾਂ ਨਕਾਰਨਗੇ।
ਜੀ।
ਦੇਖੋ ਬਾਕੀ ਉਹਨਾਂ ਦੀ ਪਰਫਾਰਮੈਂਸ ਉੱਥੇ ਕਿਹੋ ਜਿਹੀ ਹੈ, ਜਿਵੇਂ ਹੁਣ ਤੁਸੀਂ ਜੀਪੀ ਉਹਨਾਂ ਦੀ ਗੱਲ ਕੀਤੀ ਹੈ ਫਤਿਹਗੜ੍ਹ ਸਾਹਿਬ ਦੇ ਵਿੱਚ, ਹੁਣ ਜਿਹੜੇ Congress ਵੱਲੋਂ ਡਾਕਟਰ ਅਮਰ ਸਿੰਘ ਹੋਣੀ ਖੜੇ ਨੇ, ਉਹਨਾਂ ਦਾ ਲੋਕਾਂ ਦੀ ਜੇ ਆਪਾਂ ਲੋਕ ਚਰਚਾ ਦੀ ਗੱਲ ਕਰੀਏ, ਉਹ ਕਹਿੰਦੇ ਉਹ ਤਾਂ ਦਿਖੇ ਹੀ ਨਹੀਂ ਹੈਗੇ ਹਲਕੇ ਦੇ ਵਿੱਚ।
ਜੀ ਹੂੰ
ਸੋ ਹੁਣ ਇਹਨਾਂ ਦਾ ਕਿਹੋ ਜਿਹਾ ਪ੍ਰਭਾਵ ਹੈ, ਲੋਕ ਇਹਨਾਂ ਨੂੰ ਕਿਵੇਂ ਲੈਂਦੇ ਨੇ, ਤੇ ਇਹ ਆਪ ਦੇ ਵਿੱਚ ਗਏ ਨੇ, ਇਹਦਾ ਇਹਨਾਂ ਨੂੰ ਪੋਜ਼ਿਟਿਵ ਮਿਲਦਾ ਜਾਂ ਨੈਗੇਟਿਵ ਮਿਲਦਾ, ਇਹ ਸਾਨੂੰ ਲੋਕ ਦੱਸਣਗੇ।
ਜੀ ਜੀ
ਸੋ ਲੋਕਾਂ ਦੀ ਰਾਏ ਬਹੁਤ ਜ਼ਰੂਰੀ ਹੈ, ਕਮੈਂਟ ਕਰਕੇ ਤੁਸੀਂ ਆਪਣੀ ਰਾਏ ਹੈ ਜਿਹੜੀ ਉਹ ਦੱਸ ਸਕਦੇ ਹੋ।
ਜੀ ਬਿਲਕੁਲ ਬਿਲਕੁਲ।
ਜੀ
ਅੱਗੇ ਅਸੀਂ ਵਧਦੇ ਹਾਂ ਤੇ ਕਿਉਂਕਿ ਵਿਚਾਰ ਬੇਹੱਦ ਜ਼ਰੂਰੀ ਹੈ, ਤੁਹਾਡੇ ਤੱਕ ਪ੍ਰੋਗਰਾਮ ਪਹੁੰਚਾਉਣਾ ਬਹੁਤ ਜ਼ਰੂਰੀ ਹੈ, ਤੁਹਾਡੀ ਰਾਏ ਬਹੁਤ ਜ਼ਰੂਰੀ ਹੈ।
ਜੀ
ਰਾਏ ਤੁਸੀਂ ਆਪਣੀ ਦੇ ਸਕਦੇ ਹੋ ਫੇਸਬੁੱਕ, YouTube, ਅਸੀਂ ਦੋਨਾਂ ਤੇ ਡਾਇਰੈਕਟ ਲਾਈਵ ਆ, ਜਿੱਥੇ ਤੁਸੀਂ ਕਮੈਂਟ ਸਾਨੂੰ ਕਰੋਗੇ, ਆਪਣੀ ਰਾਏ ਦੱਸੋਗੇ, ਅਸੀਂ ਤੁਹਾਡੀ ਰਾਏ ਨੂੰ ਇਸ ਪ੍ਰੋਗਰਾਮ ਦੇ ਵਿੱਚ ਜ਼ਰੂਰ ਸ਼ਾਮਲ ਕਰਾਂਗੇ, ਕਿਉਂਕਿ ਤੁਹਾਡੀ ਰਾਏ ਜ਼ਰੂਰੀ ਹੈ।
ਜੀ
ਅਸੀਂ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਧਰਮਵੀਰ ਗਾਂਧੀ ਦੀ, ਠੀਕ ਹੈ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਗੱਲ ਕਰ ਲਈਏ ਆਪ ਦੇ ਵਿੱਚ ਗੁਜ਼ਾਰਿਆ, ਲੰਬਾ ਵਕਫਾ ਜਿਹੜਾ ਹੈਗਾ ਬਿਤਾਇਆ ਤੇ ਹੁਣ ਉਹ ਸ਼ਾਮਲ ਹੋ ਗਏ ਨੇ Congress ਦੇ ਵਿੱਚ।
ਜੀ, ਜੀ ਜੀ।
ਤਾਂ ਦੇਖਿਆ ਜਾਵੇ ਧਰਮਵੀਰ ਗਾਂਧੀ ਦਾ ਵੀ ਇੱਕ ਵੱਡਾ ਪ੍ਰਭਾਵ ਦੇਖਣ ਨੂੰ ਮਿਲਿਆ, ਤਾਂ ਜਿਸ ਤਰੀਕੇ ਦੇ ਨਾਲ ਉਹਨਾਂ ਨੇ Congress ਪਾਰਟੀ ਜੁਆਇਨ ਕਰ ਲਈ ਹੈ, ਤਾਂ ਲੱਗਦਾ ਹੈ ਕਿ ਉਹ ਪ੍ਰਭਾਵ ਕਾਇਮ ਰਹਿ ਸਕੇਗਾ ਤੇ ਜੋ ਲੋਕਾਂ ਦਾ ਵਿਸ਼ਵਾਸ ਪਹਿਲਾਂ ਸੀ ਆਮ ਆਦਮੀ ਪਾਰਟੀ ਦੇ ਵਿੱਚ ਰਹਿੰਦਿਆਂ, ਤਾਂ ਉਹੀ ਵਿਸ਼ਵਾਸ ਹੁਣ ਕਾਇਮ ਹੈ?
ਜੀ। ਦੇਖੋ, ਆਮ ਆਦਮੀ ਪਾਰਟੀ 'ਚ ਸਾਂਸਦ ਰਹੇ ਨੇ, ਮੁੱਦੇ ਵੀ ਇਹਨਾਂ ਨੇ ਚੱਕੇ, ਚਲੋ ਕੋਈ ਵਿਚਾਰਕ ਮਤਭੇਦ ਹੋਏ, ਪਾਰਟੀ ਛੱਡਤੀ ਇਹਨਾਂ ਨੇ।
ਜੀ ਜੀ
ਉਸ ਤੋਂ ਬਾਅਦ ਇਹਨਾਂ ਨੇ ਇੱਕ ਆਪਣੀ ਪਾਰਟੀ ਦਾ ਗਠਨ ਕੀਤਾ ਤੇ ਹੁਣ ਚਲੋ Congress ਦੇ ਵਿੱਚ ਇਹਨਾਂ ਦਾ ਰਲੇਵਾਂ ਹੋ ਗਿਆ। ਪਰ ਤੁਸੀਂ ਇਹ ਦੇਖੋ, ਪਟਿਆਲਾ ਦੇ ਵਿੱਚ ਜਿਹੜਾ ਕਾਟੋ ਕਲੇਸ਼ ਚੱਲ ਰਿਹਾ ਜਾਂ ਇਹਨਾਂ ਦਾ ਆਪਸੀ ਗੁੱਟਬੰਦੀ ਚੱਲ ਰਹੀ ਆ, ਉਹਦਾ ਮਹਾਰਾਣੀ ਪਰਨੀਤ ਕੌਰ ਨੂੰ ਬਹੁਤ ਫਾਇਦਾ ਹੋਣਾ।
ਜੀ ਜੀ।
ਲੋਕਾਂ 'ਚ ਤਾਂ ਇਹ ਵੀ ਚਰਚਾ ਚੱਲ ਰਹੀ ਹੈ ਵੀ ਇਹ ਕਲੇਸ਼ ਆ ਜਿਹੜਾ ਉਹ ਮਹਾਰਾਣੀ ਪਰਨੀਤ ਕੌਰ ਨੇ ਪਵਾਇਆ ਹੋਇਆ ਵੀ, ਕਿਉਂਕਿ ਹਰਦਿਆਲ ਕੰਬੋਜ ਨੇ ਜਿਹੜੇ ਸਾਬਕਾ ਐਮਐਲਏ, ਉਹ ਕੈਪਟਨ ਪਰਿਵਾਰ ਦੇ ਮਹਾਰਾਣੀ ਪਰਨੀਤ ਕੌਰ ਦੇ ਬਹੁਤ ਕਰੀਬੀ ਨੇ, ਤੇ ਜੇ ਮਹਾਰਾਣੀ ਪਰਨੀਤ ਨੂੰ ਕੋਈ ਇਸ ਸਮੇਂ ਟੱਕਰ ਦੇ ਸਕਦਾ ਤਾਂ ਉਹ ਧਰਮਵੀਰ ਗਾਂਧੀ ਨੇ।
ਜੀ, ਜੀ, ਹੂੰ
ਸੋ ਇਹ ਕਹਿ ਲਓ ਵੀ ਇਹ ਵੀ ਇੱਕ ਰਾਜਨੀਤੀ ਹੈ। ਸੋ ਉਹਨਾਂ ਦਾ ਵਿਰੋਧ ਜਿੰਨਾ ਹੋ ਰਿਹਾ, ਲੋਕਾਂ ਦੇ ਵਿੱਚ ਚਰਚਾ ਇਹ ਛਿੜੀ ਹੋ ਵੀ ਇਹ ਸਾਰਾ ਜਿਹੜਾ ਪੰਗਾ ਪਵਾਇਆ ਹੋਇਆ ਮਹਾਰਾਣੀ ਪਰਨੀਤ ਕੌਰ ਦਾ ਕਿਤੇ ਨਾ ਕਿਤੇ ਪਵਾਇਆ ਹੋਇਆ ਵੀ ਆਪਸੀ ਇਹਨਾਂ ਨੂੰ ਉਲਝਾ ਦਿਓ ਤੇ ਮੈਂ ਸੀਟ ਜਿਹੜੀ ਉਹ ਮੇਰੀ ਪੱਕੀ ਹੋ ਜਾਵੇ, ਕਿਉਂਕਿ ਦੇਖੋ ਜੇ ਉਹ ਸੀਟ ਜਿੱਤਦੇ ਨੇ ਉਹਨਾਂ ਲਈ ਵੀ ਕਹਿ ਲਓ ਵੀ ਮੁੱਛ ਦਾ ਸਵਾਲ ਬਣੀ ਹੋਈ ਹੈ ਤੇ ਉਹਨਾਂ ਲਈ ਬਹੁਤ ਜ਼ਰੂਰੀ ਹੈ ਇਹ ਸੀਟ ਜਿੱਤਣੀ।
ਜੀ।
ਉਹ ਵੀ ਅੱਗੇ ਆਪਣੀ ਜਿਹੜੀ ਗਰੋਥ ਨੂੰ ਲੈ ਕੇ ਹੁਣ ਸੰਭਾਵਨਾ ਇਹ ਜਤਾਈ ਜਾ ਰਹੀ ਹੈ ਵੀ ਜੇ ਉਹ ਸੀਟ ਕੱਢਣਗੇ ਤਾਂ ਬੀਜੇਪੀ ਨਾਲ ਹੁਣ ਕੈਪਟਨ ਪਰਿਵਾਰ ਦੀ ਚੰਗੀ ਸਾਂਠ ਗਾਂਠ ਹੈ, ਤਾਂ ਵੀ ਸੈਂਟਰਲ ਮਿਨਿਸਟਰ ਤੱਕ ਬਣ ਸਕਦੇ ਨੇ।
ਜੀ।
ਸੋ ਇਹਦੇ ਕਰਕੇ ਇਹ ਹੁਣ ਜਿਹੜਾ ਕਾਟੋ ਕਲੇਸ਼ ਚਲਾਇਆ ਹੋਇਆ ਪਟਿਆਲਾ ਦੇ ਵਿੱਚ ਚੱਲ ਰਿਹਾ, ਇਹ ਧਰਮਵੀਰ ਗਾਂਧੀ ਨੂੰ ਮਹਿੰਗਾ ਪੈ ਸਕਦਾ, ਕਿਉਂਕਿ ਹੁਣ ਬੀਤੇ ਦਿਨੀ ਰੈਲੀ ਕੀਤੀ ਗਈ ਹੈ, ਹਰਦਿਆਲ ਕੰਬੋਜ ਹੁਣੀ ਵਿਰੋਧ ਕਰ ਰਹੇ ਨੇ, ਤਾਂ ਲੋਕਾਂ ਦੇ ਵਿੱਚ ਇਸ ਚੀਜ਼ ਦਾ ਬਹੁਤ ਮਾੜਾ ਪ੍ਰਭਾਵ ਪੈ ਰਿਹਾ।
ਜੀ,
ਹਾਂ, ਇਹਦਾ ਫਾਇਦਾ ਜਿਹੜਾ ਉਹ ਮਹਾਰਾਣੀ ਪਰਨੀਤ ਕੌਰ ਨੂੰ ਹੋ ਸਕਦਾ।
ਹੂੰ
ਜੀ
ਹੂੰ ਜੇ ਅਸੀਂ ਹੁਣ ਗੱਲ ਕਰ ਲਈਏ ਪਰਮਪਾਲ ਕੌਰ ਦੀ, ਜੋ ਕਿ ਸਾਬਕਾ ਆਈਏਐਸ ਨੇ, ਪਿੰਡਾਂ ਦੀ ਤੁਸੀਂ ਗੱਲ ਕੀਤੀ ਹੈ ਕਿ ਪਿੰਡਾਂ ਦੇ ਵਿੱਚ ਲੋਕਾਂ ਨੂੰ ਨਹੀਂ ਪਤਾ ਹੁੰਦਾ ਇਹਨਾਂ, ਤੇ ਜੇਕਰ ਅਸੀਂ ਹੁਣ ਇਹਨਾਂ ਦੀ ਗੱਲ ਕਰ ਲਈਏ ਤਾਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਇਹੀ ਕਹਿ ਕੇ ਪੁਕਾਰਨਗੇ ਨਾ ਕਿ ਮਲੂਕੇ ਦੀ ਨੂੰਹ ਹੈ।
ਜੀ, ਜੀ ਬਿਲਕੁਲ ਬਿਲਕੁਲ
ਔਰ ਜੇਕਰ ਅਸੀਂ ਗੱਲ ਕਰ ਲਈਏ ਸਿਕੰਦਰ ਮਲੂਕੇ ਦੀ, ਤਾਂ ਉਹਨਾਂ ਦਾ ਤਾਂ ਹਜੇ ਤੱਕ ਰਿਸ਼ਤਾ ਕਾਇਮ ਹੈ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਹਜੇ ਤੱਕ ਉਸ ਦੇ ਵਿੱਚ ਸੀਨੀਅਰ ਲੀਡਰ ਵੀ ਰਹਿ ਚੁੱਕੇ ਨੇ।
ਬਿਲਕੁਲ ਬਿਲਕੁਲ ਜੀ।
ਤਾਂ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਲੋਕਾਂ ਨੂੰ ਕਨਫਿਊਜ਼ਨ ਕ੍ਰੀਏਟ ਨਹੀਂ ਹੋ ਰਹੀ ਕਿ ਜੋ ਸਹੁਰਾ ਹੈ ਉਹ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੈ ਤੇ ਜੋ ਪਰਮਪਾਲ ਕੌਰ ਸਿੱਧੂ ਨੇ ਉਹਨਾਂ ਨੇ ਪਾਰਟੀ ਵੀ ਬਦਲ ਲਈ?
ਜੀ ਬਿਲਕੁਲ। ਦੇਖੋ, ਇਸ ਚੀਜ਼ ਦਾ ਪ੍ਰਭਾਵ ਤਾਂ ਪੈਣਾ ਹੀ ਪੈਣਾ। ਹੁਣ ਪਿੰਡਾਂ 'ਚ ਇਹ ਚੋਣ ਪ੍ਰਚਾਰ ਕਰਨ ਜਾਣਗੇ, ਵੈਸੇ ਤਾਂ ਚਲੋ ਕਿਸਾਨਾਂ ਵੱਲੋਂ ਇਹਨਾਂ ਦਾ ਵਿਰੋਧ ਹੋ ਰਿਹਾ ਬਹੁਤ, ਪਰ ਇਹਨਾਂ ਨੂੰ ਆਈਏਐਸ ਆਫੀਸਰ ਰਿਟਾਇਰ ਹੋ ਗਏ ਜਾਂ ਇਹਨਾਂ ਦੇ ਨਾਮ ਤੋਂ ਲੋਕ ਸੰਬੋਧਨ ਨਹੀਂ ਕਰਦੇ, ਅੱਜ ਵੀ ਇਹਨਾਂ ਨੂੰ ਲੋਕ, ਇਹਨਾਂ ਦੀ ਜਿਹੜੀ ਆਇਡੈਂਟੀਟੀ ਆ ਉਹ ਕਿਤੇ ਨਾ ਕਿਤੇ ਸਿਕੰਦਰ ਸਿੰਘ ਮਲੂਕਾ ਹੋਣਾ ਦੇ ਨਾਲ ਜੁੜੀ ਹੋਈ ਆ।
ਜੀ ਜੀ ਜੀ
ਸੋ ਜਿੱਥੇ ਵੀ ਇਹ ਜਾਂਦੇ ਨੇ ਤਾਂ ਹਰੇਕ ਜਗ੍ਹਾ ਤੁਸੀਂ ਨਿਊਜ਼ ਦੀ ਉਹ ਗੱਲ ਦੇਖ ਲਓ, ਹੁਣ ਹਰੇਕ ਜਗ੍ਹਾ ਮਲੂਕਾ ਦੀ ਨੂੰਹ ਹਨਾ, ਮਲੂਕਾ ਦਾ ਬੇਟਾ, ਮਲੂਕਾ ਦੀ ਨੂੰਹ ਭਾਜਪਾ 'ਚ ਸ਼ਾਮਲ ਹੋ ਗਏ।
ਜੀ। ਹੂੰ ਹਾਂਜੀ ਜੀ
ਸੋ ਇਹ ਜਿਹੜਾ ਮਲੂਕਾ ਨੇਮ ਹੈ, ਉਹ ਸਿਕੰਦਰ ਸਿੰਘ ਮਲੂਕਾ ਦਾ ਜਿਹੜਾ ਨਾਮ ਹੈ ਉਹ ਨਾਲ ਜੁੜਿਆ ਹੋਇਆ, ਤੇ ਪਿੰਡਾਂ ਵਿੱਚ ਤਾਂ ਲੋਕ ਕਹਿੰਦੇ ਇਹਨਾਂ ਨੂੰ, ਜਿਵੇਂ ਤੁਸੀਂ ਆਖਿਆ ਵੀ ਮਲੂਕਾ ਦੀ ਨੂੰਹ ਆ।
ਜੀ
ਸੋ ਹੁਣ ਉਹ ਸਹੁਰਾ ਸਾਹਿਬ ਤਾਂ ਫਿਰ ਰਹੇ ਨੇ ਅਕਾਲੀ ਦਲ ਦੇ ਵਿੱਚ, ਆਪ ਇਹ ਭਾਜਪਾ ਜੁਆਇਨ ਕਰ ਲਈ ਹੈ, ਤਾਂ ਲੋਕ ਤਾਂ ਕਨਫਿਊਜ਼ਨ ਹੈਗੀ ਉਹ ਹੈਗੀ ਹੈ ਨਾ ਵੀ ਲੋਕ ਹੁਣ ਅਕਾਲੀ ਦਲ ਨੂੰ ਵੋਟ ਪਾਉਣ ਕਿ ਭਾਜਪਾ ਨੂੰ ਵੋਟ ਪਾਉਣ।
ਜੀ ਜੀ ਹੂੰ ਹੂੰ
ਵੈਸੇ ਇਹਨਾਂ ਦਾ ਵਿਰੋਧ ਵੀ ਬੜੇ ਵੱਡੇ ਪੱਧਰ ਤੇ ਕਿਸਾਨਾਂ ਵੱਲੋਂ ਕੀਤਾ ਕੀਤਾ ਜਾ ਰਿਹਾ, ਤੇ ਬਾਕੀ ਆਉਣ ਵਾਲਾ ਸਮਾਂ ਦੱਸੂਗਾ।
ਜੀ
ਇੱਕ ਚੀਜ਼ ਹੋਰ ਹੈ ਇਹਦੇ ਚ ਕਵਿਤਾ, ਦੇਖੋ ਹਰਸਿਮਰਤ ਕੌਰ ਬਾਦਲ ਨੇ ਹੁਣੇ ਦਰਸ਼ਕਾਂ ਨਾਲ ਇਹ ਵੀ ਸਾਂਝੀ ਕਰਨੀ ਜ਼ਰੂਰੀ ਹੈ, ਨਾਮ ਅਨਾਉਂਸ ਹੋ ਗਿਆ ਉਹਨਾਂ ਦਾ।
ਜੀ ਹੂੰ ਜੀ ਹੂੰ ਬਠਿੰਡਾ ਜੀ
ਉਹਨਾਂ ਨੇ ਇਹ ਗੱਲ ਆਖੀ ਵੀ ਸੀ ਵੀ ਮੈਂ ਚੋਣ ਲੜੂੰਗੀ ਤਾਂ ਬਠਿੰਡੇ ਤੋਂ ਲੜੂੰਗੀ, ਨਹੀਂ ਮੈਂ ਚੋਣ ਲੜਨੀ ਨਹੀਂ ਹੈਗੀ।
ਜੀ
ਸੋ ਕਿਤੇ ਨਾ ਕਿਤੇ ਸਹਿਮਤੀ ਬਣ ਗਈ ਹਾਈ ਕਮਾਂਡ ਦੀ, ਸੁਖਬੀਰ ਸਿੰਘ ਬਾਦਲ ਹੋਣੀ ਮੰਨ ਗਏ ਨੇ ਉਸ ਚੀਜ਼ ਨੂੰ, ਤੇ ਹਰਸਿਮਰਤ ਕੌਰ ਬਾਦਲ ਬਠਿੰਡਾ ਤੋਂ ਹੁਣ ਚੋਣ ਲੜਨਗੇ।
ਜੀ
ਤੁਸੀਂ ਇਹ ਦੇਖੋ ਵੀ ਬਠਿੰਡਾ ਸੀਟ ਤੇ ਕੰਪੀਟੀਸ਼ਨ ਮਤਲਬ ਕਿੰਨਾ ਜ਼ਬਰਦਸਤ ਹੋਣ ਵਾਲਾ। ਇੱਕ ਤਾਂ ਹਰਸਿਮਰਤ ਕੌਰ ਬਾਦਲ, ਪਰਮਪਾਲ ਕੌਰ ਮਲੂਕਾ ਜੀ ਦੀ ਨੂੰਹ ਹੋ ਗਏ, ਤੇ ਫਿਰ ਗੁਰਮੀਤ ਖੁੱਡੀਆਂ ਹੋ ਗਏ, ਜੀਤ ਮੋਹਿੰਦਰ ਸਿੱਧੂ ਹੋ ਗਏ, ਤੇ ਪੰਜਵੇਂ ਹੋ ਗਏ ਆਪਣੇ ਲੱਖਾ ਸਿੰਘ ਸਿਧਾਣਾ ਜੀ।
ਜੀ ਹਾਂਜੀ ਜੀ ਲੱਖਾ ਸਿਧਾਣਾ ਜੀ।
ਤੁਸੀਂ ਇਹ ਦੇਖੋ ਵੀ ਕਿੱਡਾ ਮਤਲਬ ਪੂਰਾ ਜ਼ਬਰਦਸਤ ਤਰੀਕੇ ਨਾਲ ਟੱਕਰ ਹੋਊਗੀ, ਤੇ ਮੈਨੂੰ ਪੂਰਾ ਯਕੀਨ ਲੱਗਦਾ ਹੈ ਵੀ ਲੋਕਾਂ ਦੇ ਵਿੱਚ ਵੀ ਚਰਚਾ ਹੈ ਵੀ ਬਾਕੀਆਂ ਦੇ ਤਾਂ ਵੱਡੇ ਚਿਹਰੇ ਹੈਗੇ ਹੀ ਹੈਗੇ ਨੇ, ਪਰ ਲੱਖਾ ਸਿਧਾਣਾ ਜਿਵੇਂ ਆਪਣੀ ਪ੍ਰਮੋਸ਼ਨ ਕਰ ਰਹੇ ਨੇ ਜਾਂ ਲੋਕਾਂ ਨੂੰ ਮਿਲ ਰਹੇ ਨੇ ਜਾਂ ਮੁੱਦੇ ਉਠਾ ਰਹੇ ਨੇ, ਵੀ ਉਹ ਟੱਕਰ ਬਰਾਬਰ ਦੀ ਦੇਣਗੇ।
ਜੀ ਜੀ
ਪਰ ਇਹ ਵੀ ਕਹਿ ਸਕਦੇ ਹਾਂ ਟੱਕਰ ਤਾਂ ਦੇਣਗੇ ਹੀ ਦੇਣਗੇ, ਲੋਕਾਂ ਦਾ ਇਹ ਵੀ ਨਹੀਂ ਪਤਾ ਕੀ ਪਤਾ ਉਹਨਾਂ ਨੂੰ ਜਿਤਾਏ ਦੇਣ, ਸੀਟ ਕੱਢ ਦੇਣ ਉਹ।
ਜੀ ਹੂੰ
ਸੋ ਇਹ ਮਤਲਬ ਨਥਿੰਗ is impossible, impossible ਨਾਮ ਦਾ ਕੋਈ ਸ਼ਬਦ ਨਹੀਂ ਹੈਗਾ। ਲੋਕਾਂ ਦੀ ਗੱਲ ਕਿਹੜੀ ਮਨ ਨੂੰ ਚੰਗੀ ਲੱਗ ਜਾਣੀ ਹੈ, ਕਿਹੜੀਆਂ ਚੀਜ਼ਾਂ ਲੋਕਾਂ ਨੂੰ ਅਟਰੈਕਟ ਕਰ ਜਾਣੀਆਂ ਨੇ, ਤਾਂ ਉਹਦੇ ਤੇ ਹੀ ਲੋਕ ਜਾ ਕੇ ਮੋਹਰ ਪਾ ਦਿੰਦੇ ਨੇ।
ਜੀ ਬਿਲਕੁਲ।
ਜੀ
ਚਰਚਾ ਅਸੀਂ ਅੱਗੇ ਵਧਾ ਰਹੇ ਹਾਂ, ਲੇਕਿਨ ਤੁਹਾਡੀ ਰਾਏ ਸਾਡੇ ਲਈ ਬੇਹੱਦ ਜ਼ਰੂਰੀ ਹੈ। ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਕਿ ਜਿਸ ਤਰੀਕੇ ਦੇ ਨਾਲ ਹੁਣ ਪਾਰਟੀ ਜੋ ਹੈ ਉਹ ਬਦਲੀ ਜਾ ਰਹੀ ਹੈ, ਤਾਂ ਉਹਨਾਂ ਦੇ ਹਿਸਾਬ ਦੇ ਨਾਲ ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ ਉਹਨਾਂ ਤੇ ਵਿਸ਼ਵਾਸ ਕਰਦੇ ਹੋ?
ਜੀ
ਤੁਹਾਡੇ ਦੇ ਵਿੱਚ ਇਮੇਜ ਜੋ ਹੈ ਉਹ ਕੀ ਕ੍ਰੀਏਟ ਹੋਈ ਹੈ? ਤੁਹਾਡੇ ਹਿਸਾਬ ਨਾਲ ਕੀ ਲੱਗਦਾ ਹੈ ਕਿ ਜੋ ਇਹਨਾਂ ਦੇ ਵੱਲੋਂ ਪਾਰਟੀ ਬਦਲੀ ਜਾ ਰਹੀ ਹੈ, ਜਿਸ ਨੂੰ ਵੀ ਲੈ ਕੇ ਜੋ ਵੀ ਕਾਰਨ ਰਿਹਾ ਹੋਵੇਗਾ, ਤੁਹਾਨੂੰ ਕੀ ਲੱਗਦਾ ਹੈ ਇਹਨਾਂ ਨੂੰ ਜਿੱਤ ਮਿਲਣੀ ਚਾਹੀਦੀ ਹੈ ਜਾਂ ਤੁਸੀਂ ਵੋਟ ਦੋਗੇ ਜਾਂ ਨਹੀਂ ਦੋਗੇ, ਜਾਂ ਕੌਣ ਕਿਹੜਾ ਉਮੀਦਵਾਰ ਹੈ ਜਿਸ ਨੂੰ ਜਿੱਤਣਾ ਚਾਹੀਦਾ ਹੈ? ਕਮੈਂਟ ਤੁਸੀਂ ਕਰ ਸਕਦੇ ਹੋ ਫੇਸਬੁੱਕ ਤੇ, ਨਾਲ ਹੀ ਅਸੀਂ YouTube ਤੇ ਵੀ ਲਾਈਵ ਆ, ਡਾਇਰੈਕਟ ਲਾਈਵ ਚੱਲ ਰਹੇ ਹਾਂ, ਜਿੱਥੇ ਤੁਸੀਂ ਕਮੈਂਟ ਕਰਕੇ ਆਪਣਾ ਜੋ ਪੱਖ ਹੈ ਉਹ ਤੁਸੀਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਅਸੀਂ ਅੱਗੇ ਵਧਦੇ ਹਾਂ, ਪਵਨ ਕੁਮਾਰ ਟੀਨੂ ਦੀ ਗੱਲ ਕਰਦੇ ਹਾਂ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲਗਾਤਾਰ ਦੋ ਹਜ਼ਾਰ ਬਾਰਾਂ ਤੋਂ ਸ਼ਾਮਲ ਸੀਗੇ, ਜੋ ਕਿ ਸੀਨੀਅਰ ਆਗੂ ਰਹਿ ਚੁੱਕੇ ਨੇ ਤੇ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਉਹ ਸ਼ਾਮਲ ਹੋ ਗਏ।
ਜੀ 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 ਦੇਖੋ ਹੁਣ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਹਾਲਾਂਕਿ ਚਰਚਾ ਇਹ ਵੀ ਚੱਲ ਰਹੀ ਸੀ ਵੀ ਪਵਨ ਕੁਮਾਰ ਟੀਨੂ ਨੂੰ ਅਕਾਲੀ ਦਲ ਵੱਲੋਂ ਟਿਕਟ ਦਿੱਤੀ ਜਾ ਸਕਦੀ ਹੈ, ਤੇ ਹੁਣ ਕੀ ਸਹਿਮਤੀ ਬਣੀ ਹੈ, ਬਿਹਾਈਂਡ ਦਾ ਕਰਟਨ ਸਮਝੌਤਾ ਇਹਨਾਂ ਦਾ ਕੀ ਹੋਇਆ, ਕਿਸ ਗੱਲ ਤੇ ਇਹਨਾਂ ਦੀ ਬੈਠ ਕੇ ਜਿਹੜੀ ਉਹ ਕਹਿ ਲਓ ਵੀ ਡੀਲ ਡਨ ਹੋਈ ਹੈ, ਇਹ ਤਾਂ ਉਹ ਜਾਣਦੇ ਨੇ।
ਜੀ।
ਪਰ ਦੇਖੋ ਇਹ ਵੀ ਚੀਜ਼ਾਂ ਨੇ ਵੀ ਹੁਣ ਸੂਬਾ ਸਰਕਾਰ ਆ ਜਿਹੜੀ ਆਮ ਆਦਮੀ ਪਾਰਟੀ ਦੀ ਹੈ, ਉੱਥੇ ਵਿਧਾਇਕ ਨੇ ਜਿਹੜੇ ਇਸ ਹਲਕਿਆਂ ਦੇ ਵਿੱਚ, ਉਹਨਾਂ ਦਾ ਚੰਗਾ ਪ੍ਰਭਾਵ ਹੈ। ਸੋ ਇਹ ਚੀਜ਼ਾਂ ਦੇ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਆਮ ਆਦਮੀ ਪਾਰਟੀ 'ਚ ਛਲਾਂਗ ਲਾਈ ਹੈ। ਪਰ ਆਉਣ ਵਾਲਾ ਸਮਾਂ ਦੱਸੂਗਾ, ਕਿਉਂਕਿ ਉੱਥੇ ਟੱਕਰ ਦੇਣ ਲਈ Congress ਵੱਲੋਂ ਚਰਨਜੀਤ ਸਿੰਘ ਚੰਨੀ, ਉਹ ਵੀ ਪੈਰਾਸ਼ੂਟ ਰਾਹੀਂ ਉੱਥੇ ਉਤਾਰੇ ਹੋਏ ਨੇ, ਤੇ ਭਾਜਪਾ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਹੋ ਗਏ।
ਜੀ ਜੀ
ਸੋ ਇਹਨਾਂ ਚੀਜ਼ਾਂ ਦਾ ਬਹੁਤ ਵੱਡਾ ਇਫੈਕਟ ਆ ਜਿਹੜਾ ਉਹ ਦੇਖਣ ਨੂੰ ਮਿਲੂਗਾ, ਕਿਉਂਕਿ ਉੱਥੇ ਵੀ ਟੱਕਰ ਆ ਜਿਹੜੀ ਉਹ ਬਰਾਬਰ ਦੀ ਹੋ ਸਕਦੀ ਹੈ। ਬਾਕੀ ਦਲ ਬਦਲ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਚੰਗਾ ਪ੍ਰਭਾਵ ਪੈਂਦਾ, ਮਾੜਾ ਪੈਂਦਾ, ਇਹ ਲੋਕ ਸਾਨੂੰ ਦੱਸਣਗੇ। ਬਾਕੀ ਜਦੋਂ ਰਿਜ਼ਲਟ ਆ ਗਿਆ ਉਦੋਂ ਤਾਂ ਕਲੀਅਰ ਹੋਏ ਜਾਣਾ ਵੀ ਲੋਕਾਂ ਨੇ ਕਿਹਨੂੰ ਪ੍ਰਵਾਨ ਕੀਤਾ ਤੇ ਕਿਹਨੂੰ ਨਕਾਰਿਆ।
ਜੀ ਜੀ ਤੇ ਅਗਲੀ ਗੱਲ ਅਸੀਂ ਕਰ ਲੈਂਦੇ ਹਾਂ ਮਹਿੰਦਰ ਸਿੰਘ ਕੇਪੀ, ਜਿਨ੍ਹਾਂ ਨੇ ਅੱਜ ਹੀ ਜਿਹੜਾ ਆ Congress ਪਾਰਟੀ ਛੱਡਤੀ ਤੇ ਹੁਣ ਉਹ ਸ਼ਾਮਲ ਹੋ ਗਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ।
ਜੀ ਜੀ
ਤੇ ਉਹਨਾਂ ਜਦੋਂ ਜੁਆਇਨ ਕਰਨ ਤੋਂ ਪਹਿਲਾਂ ਹੀ ਇਹ ਖਬਰ ਆ ਰਹੀ ਸੀ ਕਿ ਉਹ ਜਲੰਧਰ ਤੋਂ ਉਹਨਾਂ ਨੂੰ ਉਮੀਦਵਾਰ ਐਲਾਨਿਆ ਜਾ ਸਕਦਾ ਹੈ ਤੇ ਉਸ ਤੋਂ ਬਾਅਦ ਉਮੀਦਵਾਰਾਂ ਦਾ ਐਲਾਨ ਵੀ ਹੋ ਚੁੱਕਿਆ ਹੈ। ਤਾਂ ਜੋ ਦਲ ਬਦਲੂ ਹੈ ਉਹਨਾਂ ਦੇ ਵਿੱਚ ਇੱਕ ਇਹਨਾਂ ਦਾ ਨਾਮ ਵੀ ਸ਼ਾਮਲ ਹੈ, ਮਹਿੰਦਰ ਸਿੰਘ ਕੇਪੀ ਦਾ।
ਜੀ ਜੀ ਦੇਖੋ ਹੁਣ ਪਹਿਲਾਂ ਤਾਂ Congress ਦਾ ਉਹੀ ਮੈਂ ਗੱਲ ਦੁਬਾਰਾ ਦਰਸ਼ਕਾਂ ਨਾਲ ਸਾਂਝੀ ਕਰਨ ਲੱਗਿਆ ਵੀ ਪਹਿਲਾਂ ਤਾਂ Congress ਨੂੰ ਮਤਲਬ ਰੱਜ ਕੇ ਤਾਰੀਫਾਂ, Congress ਦਾ ਉਹ ਹੱਥ ਪੰਜੇ ਵਾਲਾ ਬੱਲਾ ਲਾ ਕੇ ਆਪਾਂ ਚੱਲਦੇ ਰਹੇ, ਤੇ ਹੁਣ ਉਹੀ ਤੱਕੜੀ ਦਾ ਲੱਗ ਜਾਣਾ।
ਜੀ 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 ਜੀ
ਤੁਸੀਂ ਦੇਖੋ ਵੀ ਲੋਕਾਂ ਦੇ ਮਨਾਂ ਤੇ ਕਿੱਡਾ ਪ੍ਰਭਾਵ ਪਊਗਾ ਇਸ ਚੀਜ਼ ਦਾ, ਵੀ ਲੋਕ ਸੋਚਣ ਤੇ ਮਜਬੂਰ ਹੋ ਜਾਣਗੇ ਵੀ ਪਹਿਲਾਂ ਉਹ ਇਹ ਪਾਰਟੀਆਂ ਨੂੰ ਇੰਨਾ ਮਾੜਾ ਬੋਲਦੇ ਸੀ ਵੀ ਇਹਨਾਂ ਨੇ ਪੰਜਾਬ ਬਰਬਾਦ ਕਰਤਾ, ਇਹ ਕਰਪਟ ਨੇ ਜੀ, ਇਹਨਾਂ ਨੇ ਪੰਜਾਬ ਵਿਰੋਧੀ ਜਿਹੜੇ ਕਹਿ ਲਓ ਵੀ ਐਕਸ਼ਨ ਲਏ ਨੇ ਜਾਂ ਪੰਜਾਬ ਵਿਰੋਧੀ ਕੰਮ ਕੀਤੇ ਨੇ, ਤੇ ਹੁਣ ਉਹੀ ਪਾਰਟੀ ਜੁਆਇਨ ਕਰ ਲਈ ਹੈ।
ਜੀ ਜੀ।
ਹਾਲਾਂਕਿ ਬੜੇ ਵੱਡੇ ਪੱਧਰ ਤੇ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਮਹਿੰਦਰ ਸਿੰਘ ਕੇਪੀ ਉਹਨਾਂ ਨੂੰ ਜੁਆਇਨ ਕੀਤਾ, ਨਾਲੋਂ ਨਾਲ ਉਹਨਾਂ ਦੀ ਉਮੀਦਵਾਰੀ ਵੀ ਐਲਾਨ ਕਰਤੀ ਹੈ। ਪਰ ਦੇਖੋ ਇਹ ਦੇਖੋ ਹੁਣ ਇੱਕ ਚੀਜ਼ ਕਵਿਤਾ ਇਹ ਵੀ ਦੇਖਣ ਵਾਲੀ ਆ ਵੀ ਸਾਰੇ ਨਿਊਜ਼ ਚੈਨਲਾਂ ਤੇ ਜਾਂ ਸਭ ਪਾਸੇ ਇਹੀ ਚਰਚਾ ਹੋ ਰਹੀ ਹੈ ਵੀ ਕੌਣ ਕਿੱਧਰ ਜਾ ਰਿਹਾ, ਕੌਣ ਕਿਹੜਾ ਦਲ ਬਦਲ ਰਿਹਾ, ਪਰ ਇਹ ਲੀਡਰ ਕੋਈ ਵੀ ਪੰਜਾਬ ਦੇ ਅਸਲ ਮੁੱਦਿਆਂ ਦੀ ਹਲੇ ਗੱਲ ਹੋਏ ਨਹੀਂ ਰਹੀ ਹੈਗੀ।
ਜੀ ਜੀ। ਜੀ।
ਸੋ ਉਹ ਮੁੱਦਿਆਂ ਦੀ ਚਰਚਾ ਕਰਨੀ ਵੀ ਜ਼ਰੂਰੀ ਹੈ ਵੀ ਐਕਚੁਅਲ ਦੇ ਵਿੱਚ ਜੇ ਉਹ ਜਿੱਤਦੇ ਨੇ ਤਾਂ ਹਲਕੇ ਲਈ ਜਾਂ ਪੰਜਾਬ ਲਈ ਅੱਗੇ ਕੀ ਕਰਨਗੇ, ਕਿਉਂਕਿ ਦੇਖਿਆ ਜਾਵੇ ਤਾਂ ਇਹ ਬਸ ਕਿਹੜਾ ਦਲ ਬਦਲ ਕੇ ਕਿੱਧਰ ਜਾ ਰਿਹਾ, ਕੌਣ ਕਿੱਧਰ ਪਾਰਟੀ ਛੱਡ ਕੇ ਜਾ ਰਿਹਾ, ਕਿਹਨੂੰ ਉਮੀਦਵਾਰ ਐਲਾਨ ਤਾਂ ਕੋਈ ਅੰਦਰੋਂ ਖਾਤੇ ਇੱਕ ਦੂਜੇ ਦਾ ਵਿਰੋਧ ਕਰ ਰਿਹਾ। ਸੋ ਚਰਚਾ ਤਾਂ ਇਹ ਵੀ ਚੱਲ ਰਹੀ ਹੈ ਵੀ ਇਹ ਤਾਂ ਲੜਾਈ ਹੈ ਜਿਹੜੀ, ਲੋਕ ਤਾਂ ਇਹ ਵੀ ਇੱਥੇ ਤੱਕ ਵੀ ਗੱਲ ਆਖ ਰਹੇ ਨੇ, ਉਹ ਕਹਿੰਦੇ ਇਹ ਤਾਂ ਨਿੱਜ ਦੀ ਲੜਾਈ ਹੈ, ਇਹ ਤਾਂ ਹੁਣ ਇਹਨਾਂ ਦੀ ਪਰਸਨਲ ਲੜਾਈ ਹੈ ਸਾਰੇ ਲੀਡਰਾਂ ਦੀ, ਚਾਹੇ ਉਹ ਭਾਜਪਾ ਹੈ, ਅਕਾਲੀ ਦਲ ਹੈ, Congress ਹੈ, ਵੀ ਆਪੋ ਆਪਣੀਆਂ ਟਿਕਟਾਂ ਲੈਣ ਨੂੰ ਲੱਗੇ ਹੋਏ ਨੇ ਇਹ, ਵੀ ਪੰਜਾਬ ਦੇ ਲੋਕਾਂ ਦਾ ਇਹਨਾਂ ਨੂੰ ਕੋਈ ਫਿਕਰ ਨਹੀਂ ਹੈਗਾ, ਕੋਈ ਮੁੱਦੇ ਦੀ ਗੱਲ ਨਹੀਂ ਕਰ ਰਹੇ, ਕੋਈ ਪੰਜਾਬ ਦੇ ਲੋਕਾਂ ਦੀ ਜਿਹੜੀਆਂ ਉਹਨਾਂ ਦੀਆਂ ਹੱਕੀ ਮੰਗਾਂ ਨੇ ਜਾਂ ਜਿਹੜੀਆਂ ਉਹਨਾਂ ਦੀਆਂ ਬੇਸਿਕ ਨੀਡਸ ਨੇ ਜਾਂ ਹਲਕੇ ਨੂੰ ਲੈ ਕੇ ਜਿਹੜੇ ਪੈਂਡਿੰਗ ਕੰਮ ਨੇ ਕਰਨ ਵਾਲੇ ਨੇ, ਉਹਨਾਂ ਦੀ ਤਾਂ ਕੋਈ ਚਰਚਾ ਹੀ ਨਹੀਂ ਕਰ ਰਿਹਾ।
ਜੀ। ਹੂੰ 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 ਜੀ ਹੂੰ
ਕੋਈ ਦਲ ਬਦਲ ਰਿਹਾ, ਕੋਈ ਟਿਕਟ ਪਿੱਛੇ ਰੌਲਾ ਪਾ ਰਿਹਾ, ਕੋਈ ਕਹਿ ਰਿਹਾ ਮੈਂ ਇੰਨੇ ਚਿਰ ਦਾ ਕੰਮ ਕਰ ਰਿਹਾ, ਮੈਨੂੰ ਟਿਕਟ ਨਹੀਂ ਮਿਲੀ।
ਜੀ
ਸੋ ਇਹ ਨਿਸਵਾਰਥ ਨਹੀਂ ਹੈਗਾ। ਸੋ ਇਹ ਪਰਸਨਲ ਕਹਿ ਲਓ ਵੀ ਇਹਨਾਂ ਦਾ ਹੁਣ ਜਿਹੜਾ ਇਹ ਮੈਟਰ ਬਣਿਆ ਹੋਇਆ, ਜਿਹਦੇ ਕਰਕੇ ਇਹ ਆਪਸ ਦੇ ਵਿੱਚ ਲੱਗੇ ਹੋਏ ਨੇ।
ਜੀ, ਅੱਜ ਅਸੀਂ ਗੱਲ ਕੀਤੀ ਆ ਕਰੀਬ ਅੱਠ ਉਮੀਦਵਾਰਾਂ ਦੀ ਜਿਨ੍ਹਾਂ ਨੇ ਦਲ ਬਦਲੀਆਂ ਦੇ ਵਿੱਚ ਉਹਨਾਂ ਦਾ ਨਾਮ ਸ਼ਾਮਲ ਹੈ ਕਿ ਇਹਨਾਂ ਨੇ ਪਾਰਟੀ ਛੱਡ ਕੇ ਦੂਜੀ ਪਾਰਟੀ ਜੁਆਇਨ ਕਰ ਲਈ, ਤੇ ਲੋਕਾਂ ਨੂੰ ਇੱਥੇ ਭੁਲੇਖਾ ਪਏਗਾ ਕਿ ਇਹ ਤਾਂ ਇਸ ਪਾਰਟੀ ਦੇ ਵਿੱਚ ਸੀ।
ਜੀ
ਜਿਵੇਂ ਅਸੀਂ Congress ਦੀ ਗੱਲ ਕਰ ਲਈਏ, ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਤੇ ਉਹਨਾਂ ਨੂੰ ਕਿਤੇ ਨਾ ਕਿਤੇ ਕਨਫਿਊਜ਼ਨ ਕ੍ਰੀਏਟ ਹੋਊਗੀ ਕਿ ਆਖਿਰ ਇਹ ਕਿਸ ਪਾਰਟੀ ਦੇ ਵਿੱਚ ਗਏ ਨੇ।
ਜੀ
ਤੇ ਅਸੀਂ ਉਸ ਦੀ ਗੱਲ ਕਰ ਲਈਏ, ਦਲ ਬਦਲੀਆਂ ਦਾ ਸਿਲਸਿਲਾ ਜਾਰੀ ਹੈ, ਤੇ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਵੋਟਰ ਇਹਨਾਂ ਨੂੰ ਜਵਾਬ ਦੇਣਗੇ।
ਜੀ ਦੇਖੋ, ਬਿਲਕੁਲ ਵੋਟਰ ਤਾਂ ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੈ ਵੀ ਵੋਟਰ ਦਲ ਬਦਲੂਆਂ ਨੂੰ ਹੁਣ ਕਿਸੇ ਤਰੀਕੇ ਨਾਲ ਜਵਾਬ ਦਿੰਦੇ ਨੇ, ਉਹ ਤਾਂ ਆਉਣ ਵਾਲਾ ਸਮਾਂ ਦੱਸੂਗਾ, ਪਰ ਜਵਾਬ ਜ਼ਰੂਰ ਦੇਣਗੇ।
ਜੀ ਜੀ
ਕਿਉਂਕਿ ਦੇਖੋ, ਪਿਛਲੀਆਂ ਵਿਧਾਨ ਸਭਾ ਚੋਣਾਂ ਦੀ ਵੀ ਜੇ ਗੱਲ ਕਰੀਏ ਤਾਂ ਲੋਕਾਂ ਨੇ ਜਵਾਬ ਦਿੱਤਾ ਸੀ, ਚਾਹੇ ਉਹ ਬਦਲਾਅ ਦੇ ਨਾਮ ਤੇ ਦਿੱਤਾ।
ਜੀ ਜੀ ਜੀ
ਹੁਣ ਚਾਹੇ ਉਹਦੀ ਆਪਣੇ ਸੂਬਾ ਸਰਕਾਰ ਦੀ ਕੀ ਸਥਿਤੀ ਹੈ, ਕਿਹੋ ਜਿਹੇ ਕੰਮ ਕਰ ਰਹੇ ਨੇ, ਕੀ ਚੱਲ ਰਿਹਾ, ਉਹ ਬਾਅਦ ਦੀ ਗੱਲ ਹੈ, ਪਰ ਲੋਕਾਂ ਨੇ ਬਦਲਾਅ ਲੈ ਕੇ ਆਂਦਾ, ਲੋਕਾਂ ਨੇ ਵੱਡੇ ਵੱਡੇ ਲੀਡਰ ਹਰਾਏ ਨੇ, ਤਾਂ ਉਹ ਹੁਣ ਲੋਕ ਨੇ ਜਿਹੜੇ ਉਹ ਬਹੁਤ ਸਿਆਣੇ ਨੇ, ਉਹ ਸਭ ਕੁਝ ਦੇਖ ਰਹੇ ਨੇ।
ਜੀ ਜੀ ਹੂੰ ਜੀ। ਹੁਣ ਸਮਾਂ ਸਾਡੇ ਕੋਲ ਘੱਟ ਹੈ, ਮੈਂ ਇੱਕ ਹੋਰ ਸਵਾਲ ਲੈਣਾ ਚਾਹਾਂਗੀ।
ਜੀ ਜੀ
ਜਿਵੇਂ ਅਸੀਂ ਅੱਠ ਉਮੀਦਵਾਰਾਂ ਦੀ ਗੱਲ ਕੀਤੀ ਹੈ, ਇਸ ਦੇ ਵਿੱਚ ਕਰੀਬ ਚਾਰ ਉਮੀਦਵਾਰ ਅਜਿਹੇ ਨੇ ਜੋ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ, ਤੇ ਬੀਜੇਪੀ ਤੁਹਾਨੂੰ ਲੱਗਦਾ ਨਹੀਂ ਹੈ ਕਿ ਬੀਜੇਪੀ ਨੂੰ ਪੱਕਾ ਪਕਾਇਆ ਖਾਣ ਦੀ ਆਦਤ ਪੈ ਰਹੀ ਹੈ ਕਿ ਉਹਨਾਂ ਨੂੰ ਜਿਹੜੇ ਵੱਡੇ ਦਿੱਗਜ ਲੀਡਰ ਨੇ ਉਹਨਾਂ ਨੂੰ ਹੀ ਉਮੀਦਵਾਰ ਬਣਾ ਰਹੇ ਨੇ ਆਪਣੀ ਪਾਰਟੀ ਚ?
ਜੀ ਜੀ ਦੇਖੋ, ਬੀਜੇ ਬੀਜੇਪੀ ਬਿਲਕੁਲ ਤੁਸੀਂ ਤੁਹਾਡਾ ਸਵਾਲ ਦਰੁਸਤ ਹੈ ਐਂਡ ਬਿਲਕੁਲ ਸਹੀ ਗੱਲ ਤੁਸੀਂ ਕਹੀ ਹੈ ਵੀ ਪੱਕਿਆ ਪਕਾਇਆ ਬਣੀ ਬਣਾਈ ਖੀਰ ਖਾਣ ਦੀ ਆਦਤ ਹੈ ਜਿਹੜੀ ਉਹ ਭਾਜਪਾ ਨੂੰ ਪਈ ਹੋਈ ਹੈ, ਕਿਉਂਕਿ ਉਹ ਹਮੇਸ਼ਾ ਤੋਂ ਜਾਂ ਤਾਂ ਸੈਲੀਬ੍ਰਿਟੀ ਚਿਹਰਾ ਜਾਂ ਫਿਰ ਉਹਨਾਂ ਨੇ ਉਹ ਦੂਜੀ ਪਾਰਟੀ ਦੇ ਹੁਣ ਜਿਹੜਾ ਹੁਣ ਰੁਝਾਨ ਚੱਲ ਰਿਹਾ ਵੀ ਜਿਹਦਾ ਚੰਗਾ ਰਸੂਖ ਹੈ, ਪਾਰਟੀ ਦੇ ਵਿੱਚ ਪਹਿਲਾਂ ਦੋ ਤਿੰਨ ਵਾਰ ਜਿੱਤ ਚੁੱਕੇ ਆ, ਉਹ ਉਮੀਦਵਾਰ ਚਾਹੇ ਉਹ ਆਪਣੀ ਸਹਿਮਤੀ ਦੇ ਨਾਲ ਚਾਹੇ ਡਰਾ ਧਮਕਾ ਕੇ।
ਲੈ ਜੀ ਜੀ ਹੂੰ
ਹੁਣ ਚਰਚਾ ਤਾਂ ਇਹ ਵੀ ਛਿੜੀ ਹੋਈ ਆ ਵੀ ਈਡੀ ਦਾ ਡੰਡਾ, ਸੀਬੀਆਈ ਦਾ ਡੰਡਾ, ਹੋਰ ਕਈ ਚੀਜ਼ਾਂ ਡਰਾ ਧਮਕਾ ਕੇ ਵੀ ਇਹ ਕਰ ਰਹੇ ਨੇ।
ਹੂੰ ਹੂੰ
ਸੋ ਇਹ ਚੀਜ਼ਾਂ ਵੀ ਲੋਕਾਂ ਦੇ ਵਿੱਚ ਚਰਚਾ ਛਿੜੀ ਹੋਈ ਹੈ, ਪਰ ਇਹ ਬਿਲਕੁਲ ਗੱਲ ਦਰੁਸਤ ਆ ਵੀ ਭਾਜਪਾ ਕਿਤੇ ਨਾ ਕਿਤੇ ਹੁਣ ਪੱਕੀ ਪਕਾਈ ਖੀਰ ਖਾਣ ਦੇ ਵਿੱਚ ਹੈ।
ਜੀ ਜੀ
ਹੁਣ ਸੁਸ਼ੀਲ ਕੁਮਾਰ ਰਿੰਕੂ ਹੋ ਗਿਆ, ਰਵਨੀਤ ਬਿੱਟੂ ਹੋ ਗਿਆ, ਹੋਰ ਵੀ ਕਈ ਉਮੀਦਵਾਰ ਨੇ ਜਿਹੜੇ ਉਹ ਬਣੇ ਬਣਾਏ ਲਿਆ ਕੇ, ਤੇ ਜਿਹਦੇ ਨਾਲ ਇਹ ਆ ਵੀ ਦੇਖੋ ਭਾਜਪਾ ਦੇ ਜਿਹੜਾ ਬਾਕੀ ਵਰਕਰ ਹੈ, ਜਿਹੜਾ ਦਸ ਵੀਹ ਸਾਲ ਤੋਂ ਜੁੜਿਆ ਹੋਇਆ, ਜਿਹੜਾ ਸ਼ੁਰੂ ਤੋਂ ਮਤਲਬ ਭਾਜਪਾ ਦੀ ਹਮਾਇਤ ਕਰ ਰਿਹਾ, ਉਹਦੇ ਵਿੱਚ ਤਾਂ ਇੱਕ ਜਿਹੜੀ ਨੈਗੇਟਿਵਿਟੀ ਹੈ ਉਹ ਆਊਗੀ ਉਹ ਆਊਗੀ ਵੀ ਜਦੋਂ ਟਿਕਟ ਦੇਣ ਦੀ ਵਾਰੀ ਆਉਂਦੀ ਹੈ ਵੀ ਇਹ ਤਾਂ ਦੂਜੀ ਪਾਰਟੀ ਚੋਂ ਜਾਂ ਕਿਸੇ ਹੋਰ ਨੂੰ ਲਿਆ ਕੇ ਮੂਹਰੇ ਰੱਖ ਦਿੰਦੇ ਨੇ ਵੀ ਸਾਨੂੰ ਤਾਂ ਮੌਕਾ ਹੀ ਨਹੀਂ ਮਿਲਦਾ।
ਜੀ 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 ਹੂੰ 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 ਹੂੰ
ਸੋ ਇਹ ਚੀਜ਼ਾਂ ਭਾਜਪਾ ਲਈ ਵੀ ਕਿਤੇ ਨਾ ਕਿਤੇ ਰੋੜ ਜਿਹੜਾ ਅੱਗੇ ਆਉਣ ਦਾ ਰੋੜਾ ਹੈ ਜਿਹੜਾ ਉਹ ਬਣ ਸਕਦੀਆਂ ਨੇ।
ਜੀ ਬਿਲਕੁਲ ਬਿਲਕੁਲ। ਤਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕੀਤੀ ਕਿ ਦਲ ਬਦਲੂਆਂ ਦਾ ਸਿਲਸਿਲਾ ਜਾਰੀ ਹੈ, ਉਹਨਾਂ ਦੇ ਵਿਚਕਾਰ ਜੇਕਰ ਗੱਲ ਕਰੀਏ ਤਾਂ ਵੋਟਰ ਬੈਂਕ ਬੇਹੱਦ ਹੀ ਇੱਕ ਵੱਡਾ ਟੌਪਿਕ ਕਿਹਾ ਜਾ ਸਕਦਾ ਹੈ, ਕਿਉਂਕਿ ਉਹਨਾਂ ਦੀ ਬਦੌਲਤ ਹੀ ਜੋ ਉਮੀਦਵਾਰ ਨੇ ਉਹਨਾਂ ਨੂੰ ਜਿੱਤ ਹਾਸਲ ਹੁੰਦੀ ਹੈ।
ਜੀ।
ਤਾਂ ਉਹਨਾਂ ਦੇ ਯਾਨੀ ਵੋਟਰਸ ਦੇ ਵਿਚਕਾਰ ਕਿਹੋ ਜਿਹੀ ਇਮੇਜ ਕ੍ਰੀਏਟ ਹੋ ਰਹੀ ਹੈ ਦਲ ਬਦਲੂਆਂ ਨੂੰ ਲੈ ਕੇ, ਇਸ ਤੇ ਅਸੀਂ ਵਿਚਾਰ ਵਟਾਂਦਰਾ ਕੀਤਾ ਹੈ। ਤਾਂ ਅਗਲੇ ਪ੍ਰੋਗਰਾਮ ਦੇ ਵਿੱਚ ਅਸੀਂ ਹੋਰ ਟੌਪਿਕ ਦੇ ਨਾਲ ਹਾਜ਼ਰ ਹੋਵਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।